ਲੈਂਦੇ ਪੰਜਾਬ ਦੇ ਜ਼ਿਲ੍ਹਾ ਭਾਵਲਪੁਰ ਤੋਂ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਪਿਛਲੇ ਵਲੌਗ ਚ ਤੁਸੀਂ ਦੇਖਿਆ ਸੀਗਾ ਅਸੀਂ ਜਾ ਰਹੇ ਹਾਂ ਜੀ ਇੱਥੋਂ ਦੀਆਂ ਰੋਹੀਆਂ ਵੱਲ ਤੇ ਜਿਹੜਾ ਚੋਲिस्तान ਦਾ ਇਲਾਕਾ ਹੈ ਉਹਨੂੰ ਐਕਸਪਲੋਰ ਕਰਨ ਦੇ ਲਈ ਜਾ ਰਹੇ ਹਾਂ ਦੋ ਦਿਨ ਤੋਂ ਸਾਡਾ ਸਫਰ جاری ਹੈ ਪਿਛਲੇ ਵਲੌਗ ਤੁਸੀਂ ਦੇਖਣਾ ਸੀ ਭਾਵਲ ਨਗਰ ਟੱਪ ਕੇ ਭਾਵਲਪੁਰ ਵੱਲ ਵਧ ਰਹੇ ਹਾਂ ਜਿਉਂ-ਜਿਉਂ ਅੱਗੇ ਜਾ ਰਹੇ ਹਾਂ ਜਿਹੜਾ ਇਲਾਕਾ ਹੈ ਡੇਜ਼ਰਟ ਵਾਲਾ ਮੈਨਾਂ ਦਾ ਹੁੰਦਾ ਜਾ ਰਿਹਾ ਭਾਵਲਪੁਰ ਇੱਥੋਂ ਕਿੰਨੀ ਦੂਰ ਹੁਣ ਭਾਵਲਪੁਰ 1 ਕਿਲੋਮੀਟਰ ਭਾਵਲਪੁਰ ਸ਼ਹਿਰ ਇੱਥੋਂ 1 ਕਿਲੋਮੀਟਰ ਤੋਂ ਸ਼ੁਰੂ ਹੋ ਜਾਂਦਾ ਜੀ ਭਾਵਲਪੁਰ ਸਿਟੀ ਜਿਹੜਾ ਉਹ ਇੱਥੋਂ ਹੈ 80 ਕਿਲੋਮੀਟਰ ਭਾਵਲਪੁਰ ਹੈ ਜੀ 80 ਪੇ ਆਪਾਂ ਨੂੰ 80 ਕਿਲੋਮੀਟਰ ਠੀਕ ਹੈ ਜੀ ਤੇ ਜਿਹੜਾ ਇਲਾਕਾ ਜੀ ਉਹ ਕਿਛੇ ਉਹ ਜਾਂ ਰੇਗਿਸਤਾਨ ਵਾਲਾ ਸ਼ੁਰੂ ਗਿਆ ਅੱਜ ਸ਼ੁਰੂ ਹੋ ਜਾਂਦਾ ਜੀ ਇੱਥੋਂ ਇਲਾਕਾ ਇਹ ਬਾਈ ਜੀ ਆਪਣੇ ਨਾਲ ਹੋਣਗੇ ਤੇ ਅੱਗੇ ਅਗੇ ਇਹ ਆਪਾਂ ਨੂੰ ਹੁਣ ਸਾਰਾ ਏਰੀਆ ਭਾਵਲਪੁਰ ਦਾ ਇਹ ਕਮਾਉਣਗੇ ਕਿੱਥੋਂ ਅਸੀਂ ਚੋਲਸਤਾਨ ਦੇ ਵਿੱਚ ਇੰਟਰ ਹੋ ਗਏ ਆ ਮਰੋਟ ਗੁਜ਼ਰ ਕੇ ਅੱਗੇ ਅੱਛਾ ਇਹ ਪ੍ਰੋਪਰ ਚੋਲਸਤਾਨ ਹੈ ਹੁਣ ਪ੍ਰੋਪਰ ਚੋਲਸਤਾਨ ਇੱਥੋਂ ਸ਼ੁਰੂ ਹੋ ਗਿਆ ਜੀ ਠੀਕ ਹੈ ਜ ਤੋ ਠੀਕ ਹੈ ਠੀਕ ਹੈ ਜੀ ਉਹ ਸਾਰਾ ਹੁਣ ਵਿਜ਼ਿਟ ਕਰਾਂਗੇ ਯਾ ਅਸਲ ਚੋਲਸਤਾਨ ਆ ਜਿਹੜੀ ਰੋਹੀ ਆ ਜਿਹਨੂੰ ਕਹਿੰਦੇ ਹਾਂਜੀ ਤੇ ਅੱਜ ਆਪਾਂ ਪਿੰਡਾਂ-ਮੁੰਡਾਂ 'ਚ ਜਾਣਾ ਹੋਣਾਗੇ ਅੱਗੇ ਅਸੀਂ ਪਿੰਡਾਂ 'ਚ ਜਾਣਾ ਜੀ ਤੇ ਰਸਤਿਆਂ-ਸਹਿਨ ਲੋਕਾਂ ਦਾ ਦਿਖਾਵਾਂਗੇ ਤੁਹਾਨੂੰ ਹਮ ਭਾਈ ਤੋਂ ਪੁੱਛ ਕੇ ਮੈਂ ਵੀ ਤੇ ਨੌਲੇਜ ਦਿੱਤੀ ਜਾਊਂਗਾ ਹਾਂਜੀ ਸਮੀ ਨੂੰ ਐ ਆਪ ਨੂੰ ਕੋਈ ਨੌਲੇਜ ਨਹੀਂ ਅਸੀਂ ਠਾਬੇ ਤੇ ਰੁਕਿਆ ਚਾਹ ਪੀਣ ਦੇ ਲਈ ਚਲੋ ਦਿਖਾਈਏ ਠਾਬਾ ਦਿਖਾਈਏ ਪਹਿਲਾਂ ਤੁਹਾਨੂੰ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਤੁਹਾਨੂੰ ਲੱਗ ਫੀਲ ਐ ਇਦਾਂ ਉਹ ਜਿਵੇਂ ਰਾਜਸਥਾਨ ਰਾਜਸਥਾਨ ਜਾ ਕੇ ਬਸ ਹਨਾ ਉਹੀ ਕੁਛ ਆਪਣੇ ਵਾਲਾ ਕੰਮ ਹੈਗਾ ਤੇ ਉਹੀ ਦੇਸੀ ਢਾਬੇ ਇੱਧਰ ਖੇਤੀ ਖੇਤੀ ਥੋੜੀ ਥੋੜੀ ਹੁੰਦੀ ਦਿਖਦੀ ਆ ਬੜੀ ਖੇਤੀ ਹੁੰਦੀ ਆ ਕਪਾਦੀ ਕਪਾਓ ਤੁਲੀ ਵੀ ਜਾਂਦੀ ਆ ਚਾਹ ਮਿੱਠੀ ਹੋਣੀ ਚਾਹੀਦੀ ਆ ਭਰਾਵਾ ਤੇਰੇ ਵਰਗੀ ਇੱਕ ਤੇਰੇ ਵਰਗੀ ਮਿੱਠੀ ਅਰਮਨ ਸਾਹਿਬ ਨਹੀਂ ਹੈ ਕਹਿੰਦਾ ਮੇਰੇ ਵਰਗੀ ਮਿੱਠੀ ਪਿੱਛੇ ਪਿੱਛੇ ਆਵਾਮ ਸਾਰੀ ਪੈ ਨਹੀਂ ਬਣਾ ਰਹੇ ਸੀ ਉਧਰ ਦਿਓ ਆਪਣਾ ਟਰੈਕਟਰ ਦੀ ਬਣਾਈ ਸਾਰੀ ਬਣਾਈ ਹੁਣ ਬਣਾ ਚਾਹੇ ਪੀਣਿਆਂ ਤਉ ਬੰਦਾ ਜਿਹੜਾ ਨਾ ਚਾ ਯਾਰ ਬੜੀ ਇੱਕ ਨੰਬਰ ਬਣਾਈ ਆ ਬਾਈ ਆਹਾਹਾ ਮੈਂ ਕਹਿੰਦਾ ਖੋਆ ਹੀ ਹੈ ਨਿਹਰਾ ਇੱਕ ਮਿੰਟ ਤੈਨੂੰ ਪਹਿਲਾਂ ਮੇਰੇ ਤੇ ਯਕੀਨ ਨਹੀਂ ਹੈਗਾ ਯਾਰ ਆਏ ਹਾਏ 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 ਇਹ ਹੋਰ ਆ ਡਾਇਲਗ ਯਾਰ ਮੈਨੂੰ ਐ ਨਹੀਂ ਸਮਝ ਆਉਂਦੀ ਇਹ ਨਿੰਜਾ ਘਰ ਜੰਡੇ ਲੋ ਜਿਹਨੂੰ ਸਮਝ ਆ ਜਾਵੇ ਇਹ ਕੌਣ ਹੈਗਾ ਤਾਂ ਕਮੈਂਟ ਕਰਕੇ ਦੱਸ ਦਿਓ ਠੀਕ ਹੈ ਜਦੋਂ ਮੈਂ ਅਜੇ ਅਜੇ ਨਿੰਜਾ ਸੀ ਪਹਿਲਾਂ ਮੈਂ ਐਨਕ ਲਾ ਲਵਾਂ ਉਦੋਂ ਅਰਜੰਡੇ ਲੋ ਲੱਗਣ ਲੱਗ ਜੰਨਾ ਲੋਕਾਂ ਨੂੰ ਜਦੋਂ ਮੈਂ ਇਹਨਾਂ ਕੁ ਲਾ ਲਵਾਂ ਫਿਰ ਨਿੰਜਾ ਲੱਗਦਾ ਉਹ ਕਹਿੰਦੇ ਨਿੰਜਾ ਲੱਗਦਾ ਸਮਝ ਨਹੀਂ ਆ ਸਮਝ ਨਹੀਂ ਹੈਗਾ ਤੂੰ ਪਰ ਯਾਰ ਹੈਗੇ ਅਸੀਂ ਸਮਝ ਭਰਾ ਆਈਆਂ ਅਸੀਂ ਪੰਜਾਬੀ ਜਿਹਾਂ ਸਾਡੀਆਂ ਸ਼ਕਲਾਂ ਤੇ ਲੱਲੀਆਂ ਨੇ ਕਹਿੰਨੇ ਕੀ ਬਾਤ ਹੈ ਲੈ ਵੀ ਫਾਈਨਲੀ ਚਾਹ ਪਾਣੀ ਪੀ ਲਿਆ ਤੇ ਹੁਣ ਵਧੀਆ ਪਾ ਅੱਗੇ ਨੂੰ ਇੱਥੋਂ ਗੱਡੀ ਚੱਕੀ ਐ ਤੇ ਪਹੁੰਚ ਗਏ ਦੋ ਗੱਡੀਆਂ ਸਾਡੇ ਕੋਲੇ ਆਏ ਹਾਏ ਹਾਏ ਓ ਬੱਲੇ ਇਹ ਰਾਜਾਂ ਦੇ ਰੁਕਿਆ ਜੀ ਤੇ ਡੈਜ਼ਰਟ ਦੇ ਵਿੱਚ ਬਿਲਕੁਲ ਤੇ ਜਿਵੇਂ ਤੁਹਾਨੂੰ ਦੱਸਿਆ ਅੱਗੇ ਡੈਜ਼ਰਟ ਸ਼ੁਰੂ ਇਸ ਤਰ੍ਹਾਂ ਦਾ ਰੇਗਿਸਤਾਨ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਦੂਰ ਤੱਕ ਜਿੱਥੇ ਤੁਸੀਂ ਦੇਖੋਗੇ ਨਾ ਦੂਰ ਤੱਕ ਤੁਹਾਨੂੰ ਕੁਝ ਨਹੀਂ ਦਿਖੂਗਾ ਮੈਂ ਥੋੜਾ ਉੱਪਰ ਚੜ ਕੇ ਤੁਹਾਨੂੰ ਦਿਖਾ ਦਿੰਦਾ ਇਸ ਤਰ੍ਹਾਂ ਦੇ ਆ ਪਾਉਂਡ ਬਣੇ ਹੋਏ ਆ ਕੁੰਡ ਕਹਿੰਦੇ ਇਹਨੂੰ ਤੋਬੇ ਕਹ ਦੋ ਤੇ ਇਹਨਾਂ ਤੋਂ ਪਾਣੀ ਪੀਂਦੇ ਆ ਇਹ ਲੋਕ ਇਹਨਾਂ ਟੋਬੇ ਤੋਂ ਪਾਣੀ ਪੀਂਦੇ ਆ ਇਹਨਾਂ ਦੇ ਜਾਨਵਰ ਪੀਂਦੇ ਆ ਵਿੱਚੋਂ ਹੀ ਆ ਪੀਂਦੇ ਆ ਇੱਥੇ ਉੱਪਰ ਖੜ ਕੇ ਇਹ ਡੰਗਰ ਪਸ਼ੂ ਆਪਦੇ ਚਾਰਦੇ ਆ ਇੱਥੋਂ ਖੜ ਕੇ ਉਹਨਾਂ ਨੂੰ ਪਤਾ ਲੱਗਦਾਗਾ ਵੀ ਸਾਡਾ ਮਾਲ ਪਸ਼ੂ ਕਿੱਥੇ ਚਰ ਜਾਂਦਾ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਕੋਈ ਆਬਾਦੀ ਨਹੀਂ ਦੇਖੋ ਸਾਡੀਆਂ ਗੱਡੀਆਂ ਬਸ ਕੁਝ ਨਹੀਂ ਦਿਖਦਾ ਥੋੜਾ ਆ ਤੁਹਾਨੂੰ ਨੀਵਾ ਜਾ ਕੇ ਦਿਖਾ ਦਿੰਨਾ ਮੈਂ ਤੇ ਇਹ ਡੂੰਗਾ ਪਤਾ ਨਹੀਂ ਕਿੰਨਾ ਕਹੂ ਪਾਣੀ ਜਿਹੜਾ ਹੈਗਾ ਹੈਗਾ ਪੂਰਾ ਜਿਆਦਾ ਸਾਫ਼ ਪਿਆ ਹੈ ਹਜੇ ਵੀ ਤੇ ਦੇਖੋ ਪੂਰਾ ਸਾਫ਼ ਹੈਗਾ ਏ ਹੁਣ ਜਿਹੜਾ ਵਰਤੋਂ ਦੇ ਵਿੱਚ ਹੈ ਮਤਲਬ ਇਹਨੂੰ ਵਰਤਦੇ ਆ ਤੇ ਤੁਸੀਂ ਦੇਖੋ ਪੁਰਾਣੇ ਟਾਈਪ ਦੀ ਜ਼ਿੰਦਗੀ ਆ ਆ ਪਸ਼ੂਆਂ ਦੇ ਨਿਸ਼ਾਨ ਪਏ ਆ ਸਾਰੇ ਅੱਜ ਇਹਨੇ ਤੁਸੀਂ ਦੇਖ ਰਹੇ ਹੋ ਨਾ ਸਾਰੇ ਇਹ ਪਤਾ ਲੱਗਦਾ ਹੈਗਾ ਜਿਵੇਂ ਜੰਗਲ ਦੇ ਵਿੱਚ ਹੁੰਦਾ ਸੀ ਨਾ ਕਿ ਅਸੀਂ ਅਫਰੀਕਾ ਦੇਖੋ ਉੱਥੇ ਇਹ ਜੇ ਨੈਸ਼ਨਲ ਪਾਰਕ ਦੇ ਵਿੱਚ ਮਤਲਬ ਜਾਨਵਰ ਪਾਣੀ ਪੀਂਦੇ ਆ ਐਸੇ ਤਰ੍ਹਾਂ ਇੱਥੇ ਬੰਦਿਆਂ ਦੀ ਲਾਈਫ ਆ ਇਹ ਬੰਦੇ ਬੰਦੇ ਵੀ ਖੂਹਾਂ ਚੋਂ ਪਾਣੀ ਪੀਂਦੇ ਆ ਇਸ ਤਰ੍ਹਾਂ ਟੋਬਿਆਂ ਚੋਂ ਬੰਦਿਆਂ ਦੇ ਲੱਗ ਹੈ ਪਸ਼ੂਆਂ ਦੇ ਪਸ਼ੂਆਂ ਦੇ ਲੱਗ ਟੋਬੇ ਜਿੱਥੋਂ ਪਾਣੀ ਪਿੰਦੇ ਆ ਰਾਹ ਜਾਂਦੇ ਜਾਂਦੇ ਖੜਦੇ ਜਾਣਿਆ ਸੀ ਜਿੱਥੇ ਜਿੱਥੇ ਜਿਹੜੀਆਂ ਜਿਹੜੀਆਂ ਚੀਜ਼ਾਂ ਆਉਣਗੀਆਂ ਪ੍ਰਾਣੀਆਂ ਤੇ ਉਹ ਤੁਹਾਨੂੰ ਦਿਖਾਉਂਦੇ ਜਾਣਗਾ ਚੋਲਸਤਾਨ ਦੀ ਲਾਈਫ ਚੋਲਸਤਾਨ ਦਾ ਡੇਜ਼ਰਟ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਆ ਲੋਕ ਇਹ ਦੇਖੋ ਇਸ ਤਰ੍ਹਾਂ ਦੀ ਲਾਈਫ ਹੈ ਜੀ ਇਹ ਕੁੜੀਆਂ ਜਾ ਰਹੀਆਂ ਪਾਣੀ ਭਰਨ ਤੇ ਮੀਂਹਾਂ ਦਾ ਪਾਣੀ ਜਿਹੜਾ ਜਮਾ ਹੋਇਆ ਹੁੰਦਾ ਹੈਗਾ ਤੇ ਟੋਬਿਆਂ ਦੇ ਵਿੱਚ ਹਨਾ ਤੇ ਉਹਨਾਂ ਨੂੰ ਪੀਣ ਲਈ ਵਰਤਦੇ ਆ ਤੇ ਆ ਦੇਖੋ ਆ ਸਾਰਾ ਘੜੇ ਲੈਂਦੇ ਇਹਨਾਂ ਨੇ ਤੇ ਇਹ ਇਹਦੇ ਵਿੱਚੋਂ ਭਰਿਆ ਜਾਊਗਾ ਹੁਣ ਸਾਹਮਣੇ ਵਾਲੇ ਪਾਸੇ ਤੇਰਾ ਪੁੱਤਰ ਕਿੱਥੇ ਜਾਂਦੀਆਂ ਪਈਆਂ ਘੜੇ ਲੈ ਕੇ ਇਹ ਚ ਪਾਣੀ ਭਰ ਪਾਣੀ ਕਿੱਥੋਂ ਭਰਦੀਆਂ ਉਹ ਕੁੰਡ ਤੋਂ ਕੁੰਡ ਤੋਂ ਟੋਬੇ ਤੋਂ ਟੋਬੇ ਤੋਂ ਅੱਛਾ ਇਹ ਪੀਣ ਵਾਸਤੇ ਲਈ ਜਾਂਦੀਆਂ ਜਾਂ ਵੈਸੇ ਵਰਤਣ ਲਈ ਕਰ ਪੀਣ ਵਾਸਤੇ ਪੀਣ ਵਾਸਤੇ ਲਈ ਜਾਂਦੀਆਂ ਇਹ ਪਾਣੀ ਸਾਫ਼ ਹੁੰਦਾ ਪੀਣ ਕੇ ਜੀ ਜੀ ਆ अच्छा बीमार नहीं होते भाई जी ये पी के तो बीमार नहीं होते ਤੁਸੀਂ ਨਹੀਂ ਨਹੀਂ ਤੇ ਮੇਰਾ ਪੁੱਤਰ ਕਿੰਨੇ ਕਿੰਨੀ ਵਾਰੀ ਕਿ ਕਿੰਨੇ ਘੜੇ ਪਾਣੀ ਦੇ ਲੈ ਜਾਂਦੀਆਂ ਤੁਸੀਂ ਦੋ ਦੋ ਲੈ ਜਾਂਦੀ ਇੱਕ ਸਵੇਰੇ ਇੱਕ ਸ਼ਾਮ ਨੂੰ ਹੈ ਸਵੇਰ ਵੀ ਆਉਂਦੀ ਆ ਜੀ ਜੀ ਤੇ ਇਸ ਪਾਣੀ ਨਾਲ ਫਿਰ ਦਿਹਾੜੀ ਲੰਘ ਜਾਂਦੀ ਸਾਰੀ ਜੀ اچھا ਕੱਪੜੇ ਕੱਪੜੇ ਕਿਹਦੇ ਨਾਲ ਧੋਂਦੇ ਆ ਲੀੜੇ ਲੀੜੇ ਕਿੱਥੇ ਧੋਂਦੇ ਪਾਣੀ ਕਿਹੜੇ ਨਾਲ ਮੋਟਰ ਉਹ ਤਾਂ ਮੋਟਰ ਲੱਗੀ ਆ ਜੀ اچھا ਇਹ ਕਿੱਥੇ ਟੋਬਾ ਕਿੱਥੇ ਹੈ ਬਾਈ ਜੀ ਇਹਨਾਂ ਦਾ ਉਹ ਸਾਹਮਣੇ अच्छा चलो ओ, मेरा पुत्र उधर नु टुरो फिर चलो जी हाँ, हाँ। देख दे नाल नाल ए देख लो कल्लियां कुड़ियां निके-निगियां निके, निके, रोही बीहां बानना وچوں دی بھائی ایتھے تا اپنے تا ਵੈਸੀ ਡਰ ਲੱਗਦਾ ਜਿਵੇਂ ਕਹਦੇ ਹੁੰਦੇ ਹਨਾ ہاں جی ਜਾਂ ਆਪਾਂ ਵੈਸੀ ਨਾ ਭੇਜੀ ਆਪਾਂ ہاں جی ਰੋਹੀ ਹੈ ਇਹ ਰੋਹੀ ਦੇ اندر ਇਹ ਰੋਹੀ ਹੈ ਜੀ ਪਰ ਆਪਾਂ ਦੂਰ ਤੱਕ ਦਿਖਾਓ سارے ਰੋਹੀਆ ਮਾਲ ਡੰਗਰ ਚੜਦਾ ਫਿਰਦਾ ਜਿਹੜੀ ਇਹ ਰੋਹੀ ਹੈ ਇਹਨਾਂ ਦਾ ਘਰ ਹੈ ਮੈਨੂੰ ਇਹ بھائی ਜੀ ਮੈਨੂੰ ਲੱਗਦਾ ਵੀ ਇਹਨਾਂ ਨੂੰ ਡਰ ਲੱਗਦਾ ਹੋਊਗਾ ਨਹੀਂ ਡਰ ਫਿਰ ਇਹ ਦਲੇਰ ਹੋ ਜਾਂਦੇ ਜੀ ਬੱਚੇ ਹਾਂ ਕਿਉਂਕਿ ਇੱਥੇ ਪਲੇ ਵੱਡੇ ਆ ਹਨਾ ਇੱਥੇ ਜੰਮੇ ਪਲੇ ਆ ਤੇ ਉਹ ਸਾਹਮਣੇ ਦੂਰ ਤੱਕ ਤੁਸੀਂ ਦੇਖੋਗੇ ਜੀ ਸਾਰਾ ਤੁਹਾਨੂੰ ਦਿਖਦਾ ਹੋਊਗਾ ਇਹ ਐਸੇ ਤਰ੍ਹਾਂ ਦਾ ਏਰੀਆ ਕੋਈ ਆਬਾਦੀ ਨਹੀਂ ਦੂਰ ਦੂਰ ਤੱਕ ਇਹ ਬਾਈ ਜੀ ਮੈਨੂੰ ਐ ਲੱਗਦਾ ਵੀ ਜਾ ਕੇ ਇੰਡੀਆ ਨਾਲ ਲੱਗ ਜਾਂਦਾ ਉਹ ਇਹ ਨਾਲ ਲੱਗਦਾ ਇੰਡੀਆ ਦੇ ਨਾਲ ਹਨਾ ਹਾਂਜੀ ਐ ਸਾਈਡ ਨੂੰ ਨਾ ਇੰਡੀਆ ਦੇ ਨਾਲ ਲੱਗਦਾ ਐਸੇ ਤਰ੍ਹਾਂ ਹੀ ਸਾਰਾ ਕੋਈ ਆਬਾਦੀ ਨਹੀਂ ਦੂਰ ਤੱਕ ਠੀਕ ਹੈ ਸਾਰਾ ਡਰਾਈ ਲੈਂਡ ਹੀ ਐ ਭਈਆ ਦੋਬੇ ਹੀ ਆ ਬਸ ਵੀ 2 2 4 4 ਮੀਲ ਦੂਰ ਇੱਕ ਇੱਕ ਟੋਬਾ ਕੋ ਬਸਤੀ ਇਦਾਂ ਹੀ ਸਾਰਾ ਰਹਿਣ ਸੈਣ ਆਏ ਮੀਲਾਂ ਦੇ ਵਿੱਚ ਇਦਾਂ ਹਾਂਜੀ ਰੋਈ ਸਾਰੀ ਹਾਂਜੀ ਇਹ ਬਣਾ ਕੇ ਕਿਹਨੇ ਦਿੱਤਾ ਹੋਊਗਾ ਇਹ ਟੋਬਾ ਪੱਕਾ ਇਹਨਾਂ ਨੇ ਆਪ ਹੀ ਬਣਾਇਆ ਪੱਕਾ ਟੋਬਾ ਵਾ ਇਹ ਸਰਕਾਰ ਨੇ ਕੋਈ ਜਾਂ ਕੋਈ ਐਨ ਜੀਓ ਨੇ ਕਿਸੇ ਨੇ ਬਣਾਤਾ ਅੱਛਾ ਇਹ ਜਿਹੜੇ ਕੱਚੇ ਟੋਬੇ ਆਏ ਇਹਨਾਂ ਨੇ ਆਪ ਹੀ ਕੋਈ ਲਾ ਕੇ ਬਣਾਇਆ ਤੇ ਟਰੈਕਟਰ ਵਗੈਰਾ ਹੂੰ ਤੇ ਉਹ ਟੋਬੇ ਬਣਾਤੇ ਆ ਵੀ ਮੀਂਹ ਦਾ ਪਾਣੀ ਇਕੱਠਾ ਹੁੰਦਾ ਪੱਕੇ ਵੀ ਜਿਹੜੇ ਉਹਨਾਂ 'ਚ ਵੀ ਪਾਣੀ ਮੀਂਹ ਦਾ ਹੀ ਇਕੱਠਾ ਹੁੰਦਾ ਆਹਾਂਗੇ ਜਿਹੜਾ ਬਣਾਇਆ ਆ ਆ ਗਿਆ ਹਾਂਜੀ ਇਹਨੂੰ ਇਧਰ ਲਈ ਜ਼ਬਾਨ 'ਚ ਕੁੰਡ ਇਹ ਥੱਲੇ ਖੂਹ ਖੂਹ ਟਾਈਪ ਹੈ ਜੀ ਇਹ ਖੂਹ ਟਾਈਪ ਬਣਿਆ ਉਤੋਂ ਛੱਤਿਆ ਹੋਇਆ ਅੱਛਾ ਤੇ ਇਹਦੇ ਚ ਪਾਣੀ ਫਿਰ ਜਮਾ ਕਿਦਾਂ ਕਰਦੇ ਆ ਜੀ ਇਹਦੇ ਚ ਪਾਣੀ ਜਮਾ ਹੋ ਜਾਂਦਾ ਜੀ ਨਹੀਂ ਨਹੀਂ ਲਿਆ ਕੇ ਕਿੱਥੋਂ ਜਮਾ ਕਰਦੇ ਆ ਇੱਕ ਮਿੰਟ ਪੁੱਤ ਜਿਵੇਂ ਨਾ ਪੁਰਾਣੇ ਸਮਿਆਂ ਚ ਖੂਹਾਂ ਤੇ ਪਾਣੀ ਭਰਨ ਜਾਂਦੇ ਸੀਗੇ ਇਹਦੇ ਵਿੱਚ ਮੀਂਹ ਦਾ ਜਮਾ ਹੁੰਦਾ ਦੇਖੋ ਰਾਹ ਬਣਿਆ ਹੋਇਆ ਹਾਂਜੀ ਉਹ ਮੀਂਹ ਦੇ ਪਾਣੀ ਦਾ ਰਾਹ ਬਣਿਆ ਕਿਹੜੇ ਦਾ ਹਾਂ ਇਧਰੋਂ ਪਾਣੀ ਮੀਂਹ ਦਾ ਇਕੱਠਾ ਹੁੰਦਾ ਇੱਥੇ ਇੱਕ ਮਿੰਟ ਦਿਖਾਈਏ ਤੁਹਾਨੂੰ ਆ ਦੇਖੋ अच्छा जिन्ना ਵੀ ਮਤਲਬ ਰੋਹੀ ਚ ਪਾਣੀ ਆਉਂਦਾ ਮੀਂਹ ਦਾ ਡਿੱਗ ਕੇ ਉਹ ਇਹਦੇ ਅੰਦਰ ਵਗ ਜਾਂਦਾ ਇੱਥੋਂ ਦੀ ਵਗ ਜਾਂਦਾ ਤੇ ਇਹ ਅੱਗੇ ਨਾ ਉਹਨਾਂ ਨੇ ਜਾਲ ਲਾਇਆ ਵਾ ਇਹਦੇ ਵਿੱਚੋਂ ਕੱਖ ਕਾਨ ਵਿੱਚ ਨਹੀਂ ਜਾਂਦਾ ਇਧਰੋਂ ਪਾਣੀ ਆ ਸਾਰਾ ਦੇਖੋ ਨਾ ਇਕੱਠਾ ਹੋ ਕੇ ਨੀਵੀਂ ਜਗ੍ਹਾ ਤੇ ਬਣੀ ਫਿਰ ਇਹ ਬਾਈ ਜੀ ਮੈਨੂੰ ਐ ਵੀ ਲੱਗਦਾ ਵੀ ਨੀਵੀਂ ਥਾਂ ਤੇ ਬਣਾਉਂਦੇ ਹੋਣਗੇ ਨੀਵੀਂ ਥਾਂ ਤੇ ਬਣਾਇਆ ਵਾ ਡੂੰਗਾ ਬਣਾਇਆ ਉੱਤੋਂ ਛੱਤਿਆ ਠੀਕ ਆ ਤੇ ਰੋਹੀ ਦਾ ਪਾਣੀ ਵਿੱਚ ਇਕੱਠਾ ਹੋ ਕੇ ਸਾਰਾ ਜਿਹੜਾ ਨਾ ਮੀਂਹ ਦਾ ਉਹ ਪੈ ਜਾਂਦਾ ਤੇ ਇਹਦੇ ਵਿੱਚੋਂ ਫਿਰ ਇਸਤੇਮਾਲ ਕਰਦੇ ਉਹ ਬੱਚੀਆਂ ਬੇਟੀਆਂ ਛੋਟੀਆਂ ਜਿਹੜੀਆਂ ਉਹ ਕੱਢ ਰਹੀਆਂ ਪਾਣੀ ਤੇ ਤੁਸੀਂ ਇਹ ਦੇਖ ਲਓ ਵੀ ਆਪਾਂ ਸੁਣਦੇ ਹੁੰਦੇ ਸੀਗੇ ਵੀ ਜਿਹੜਾ ਖੂਹਾਂ ਦਾ ਪਾਣੀ ਹੈ ਵੈਸੇ ਖੂਹਾਂ ਚ ਤਾਂ ਆਪਣੇ ਕੱਢਦੀਆਂ ਰਹੀਆਂ ਕੁੜੀਆਂ ਪੰਜਾਬ ਚ ਵੀ ਜਾਂ ਆਪਾਂ ਸੁਣਦੀਆਂ ਵੀ ਖੂਹਾਂ ਤੋਂ ਪਾਣੀ ਭਰ ਜਾਂਦੇ ਸੀ ਪਰ ਟੋਬਿਆਂ ਦਾ ਜਾਂ ਇਸ ਤਰ੍ਹਾਂ ਜਿਹੜਾ ਕੁੰਡਾਂ ਦਾ ਪਾਣੀ ਤੇ ਇਹ ਆਪਣੇ ਪੰਜਾਬ ਦਾ ਕਲਚਰ ਤਾਂ ਨਹੀਂ ਮਤਲਬ ਉਧਰਲੇ ਪੰਜਾਬ ਚ ਤਾਂ ਮੈਂ ਕਦੇ ਸੁਣਿਆ ਨਹੀਂ ਹੈ ਰਾਜਸਥਾਨ ਚ ਹਜੇ ਆਪਣੇ ਨਾਲ ਲੱਗਦੇ ਹੈਗੇ ਹੈਗਾ ਰਾਜਸਥਾਨ ਚ ਹੈਗਾ ਜਾਂ ਚੋਲਸਤਾਨ ਚ ਹੈਗਾ ਉਹ ਇਹ ਸੇਮ ਇਹਨਾਂ ਦਾ ਮੈਨੂੰ ਲੱਗਦਾ ਹੈ ਰਾਜਸਥਾਨ ਦਾ ਜਿਹੜਾ ਚੋਲਸਤਾਨ ਦਾ ਕਲਚਰ ਹੈ ਰਹਿਣ ਸਹਿਣ ਦਾ ਕਲਚਰ ਸਾਰਾ ਇੱਕ ਆ ਹਾਂਜੀ ਪੰਜਾਬ ਨਾਲ ਇਹ ਥੋੜੇ ਵਾਲੇ ਪਾਸੇ ਭਾਵੇਂ ਸਟੇਟ ਪੰਜਾਬ ਲੱਗਦੀ ਹੈ ਪਰ ਪੰਜਾਬ ਨਾਲ ਇਹਨਾਂ ਦਾ ਕਲਚਰ ਘੱਟ ਮਿਲਦਾ ਹੈ ਰਾਜਸਥਾਨ ਨਾਲ ਬਹੁਤਾ ਮਿਲਦਾ ਹਾਂਜੀ ਤਾਂ ਕਰਕੇ ਸੇਮ ਆ ਰਾਜਸਥਾਨ ਬੀਕਾ ਨੇਰ ਕਹਿੰਦੇ ਉੱਥੇ ਉਹਦੇ ਨਾਲ ਸਾਡੇ ਸਾਹਮਣੇ ਹੁਣ ਇਧਰਲੇ ਪਾਸੇ ਆਪਣੇ ਬੀਕਾ ਨੇਰ ਬੀਕਾ ਨੇਰ ਸਾਹਮਣੇ ਹੈ ਜੇ ਤੁਸੀਂ ਦੇਖੋਗੇ ਨਾ ਅਸੀਂ ਬੀਕਾ ਨੇਰ ਦੇ ਪੈਰਲਰ ਜੇ ਤੁਰੇ ਫਿਰਦੇ ਆ ਤੇ ਇਹ ਪਤਾ ਨਹੀਂ ਕਿੰਨਾ ਡੂੰਗਾ ਹੋਊਗਾ ਪੁੱਤੇ ਕਿੰਨਾ ਡੂੰਗਾ ਡੂੰਗਾ ਕਿੰਨਾ ਪਤਾ ਇਹ ਕੋਈ ਹੋਣਾ 20 ਫੁੱਟ ਡੂੰਗਾ ਬਣਾਇਆ 20 ਫੁੱਟ ਡੂੰਗਾ ਹੁਣ ਜਬਾਨੇ ਨੂੰ ਆਪਣੀ ਪੰਜਾਬੀ ਠੇਠ ਮੇਰੇ ਵਾਲੀ ਸਮਝ ਨਹੀਂ ਆਉਂਦੀ ਇਹ ਕਿ ਬੋਲਦੇ ਮੇਰੇ ਵਾਲੀ ਸਮਝ ਨਹੀਂ ਆਉਂਦੀ ਤੁਹਾਡੇ ਵਾਲੀ ਇਹ ਸਮਝ ਜਾਂਦੀ ਹੈ ਤੇ ਬਾਈ ਜੀ ਫਿਰ ਜਿਵੇਂ ਰੋਈ ਦਾ ਪਾਣੀ ਸਾਰਾ ਅੰਦਰ ਜਾਂਦਾ ਹੈਗਾ ਸਾਰਾ ਅੰਦਰ ਜਾਂਦਾ ਹੈ ਤੇ ਇਹਦੇ ਚ ਤਾਂ ਫਿਰ ਘਾਹ ਫੂਸ ਹੋਰ ਉਹ ਚੀਜ਼ਾਂ ਵੀ ਜਾਂਦੀ ਹੋਣੀਆਂ ਉਹ ਜਾਂਦੀਆਂ ਵਾ ਥੱਲੇ ਬੈਠ ਜਾਂਦੀਆਂ ਅੱਛਾ ਤੇ ਪਾਣੀ ਨਿਤਰਾ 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 ਬਣ ਜਿਹੜੋ ਘੜੇ ਚ ਭਰ ਕੇ ਲੈ ਜਾਂਦੇ ਆ ਨਾ ਫਿਰ ਇੱਕ ਦੇਸੀ ਤਰੀਕਾ ਹੁੰਦਾ ਸੀ ਫਟਕੜੀ ਖੋਰ ਲੈਂਦੇ ਸੀ ਵਿੱਚ ਹਾਂ ਫਟਕੜੀ ਮਿਲਦੀ ਨਾ ਆਮ ਉਹਦੇ ਵਿੱਚ ਖੋਰ ਲੈਂਦੇ ਸੀ ਉਹਦੇ ਵਿੱਚ ਜਿਹੜਾ ਕੋਈ ਸੋਲਿਡ ਹੈਗਾ ਜਾਂ ਕੋਈ ਉਹਦੇ ਚ ਹੋਰ ਚੀਜ਼ਾਂ ਵਾ ਉਹ ਥੱਲੇ ਬਹਿ ਜਾਂਦੀਆਂ ਪਾਣੀ ਨਿਤਰ ਜਾਂਦਾ ਪੰਜਾਬੀ ਚ ਕਹਿੰਦੇ ਆ ਜੀ ਇਹ ਸਾਹਮਣੇ ਦੇਖੋ ਇਹਨਾਂ ਦਾ ਮਾਲ ਚੜੀ ਜਾਂਦਾ ਗਾਵਾ ਉਠਵਾ ਥੋੜੀ ਉਮਰ ਦਾ ਕੋਈ 4-5 ਮਹੀਨਿਆਂ ਦਾ ਬੱਚਾ 4-5 ਮਹੀਨਿਆਂ ਦਾ ਹੋਣਾ ਇਹ 5 ਕਿ ਮਹੀਨਿਆਂ ਦਾ ਹੋਣਾ ਹਾਂ ਅੱਛਾ ਇਹ ਖੁੱਲੇ ਛੱਡ ਦਿੰਦੇ ਜੀ ਪਸ਼ੂ ਹਾਂ ਹਾਂਜੀ ਐਸੇ ਤਰ੍ਹਾਂ ਚਰਦੇ ਆ ਬਸ ਐਸੇ ਤਰ੍ਹਾਂ ਚਰਦੇ ਆ ਹਾਂ ਇਹ ਜੜੀ ਬੂਟੀਆਂ ਲਾਣੀਆਂ ਖੰਦੇ ਆ ਇਹ ਜਿਵੇਂ ਖਾਈ ਜਾਂਦਾ ਹਾਂ ਇਹ ਖਾਈ ਜਾਂਦਾ ਇਹ ਦੇਖੋ ਜੀ ਤੇ ਇੱਕ ਦਿਨ ਪਾਣੀ ਪੀ ਲਵੇ ਹਫਤਾ ਕੱਢ ਜਾਂਦਾ ਹੈ ਅੱਛਾ ਇੱਕ ਦਿਨ ਪਾਣੀ ਪੀ ਲੇ ਹਾਂਜੀ ਤੇ ਬਾਈ ਜੀ ਦੂਰ ਦੂਰ ਤੱਕ ਇੱਥੇ ਜਿਵੇਂ ਆਬਾਦੀ ਨਹੀਂ ਇੱਥੇ ਕੁਝ ਵੀ ਨਹੀਂ ਹੈਗਾ ਇੱਥੇ ਕੁਝ ਨਹੀਂ ਇੱਥੇ ਨਾ ਕੋਈ ਇੰਡਸਟਰੀ ਆ ਨਾ ਕੋਈ ਸ਼ਾਇਆ ਹਾਂਜੀ ਸਿਰਫ ਇੱਥੇ ਆਹ ਹੀ ਮਾਲ ਡੰਗਰ ਦਾ ਹੀ ਲੋਕਾਂ ਦਾ ਰੋਜ਼ਗਾਰ ਆ ਕੋਈ ਇੰਡਸਟਰੀ ਨਹੀਂ ਹੈ ਇੱਥੇ ਤੁਸੀਂ ਤਾਂ ਹੀ ਦੇਖੋਗੇ ਮੌਸਮ ਕਿੰਨਾ ਕਲੀਅਰ ਆ ਅਸਮਾਨ ਕਿੰਦਾ ਨੀਲਾ ਵਾ ਸਾਫ਼ ਆ ਹਾਂਜੀ ਇਹ ਦੀ ਕੋਈ ਧੂੜ ਮਿੱਟੀ ਨਹੀਂ ਚੜੀ ਕੋਈ ਸਮੋਗ ਨਹੀਂ ਕੁਝ ਨਹੀਂ ਹਰ ਪਾਸੇ ਜਿੱਥੇ ਵੀ ਸਮੋਗ ਹੁੰਦੀ ਆ ਉੱਪਰ ਪੰਜਾਬ ਵਾਲੀ ਸਾਈਡ ਤੇ ਹਾਂਜੀ ਤੇ ਇੱਧਰ ਨਹੀਂ ਆਉਂਦੀ ਕਦੀ ਵੀ ਅੱਛਾ ਜਿਵੇਂ ਹੁਣ ਆਪਣੇ ਲਾਹੌਰ ਮੈਂ ਦੇਖਿਆ ਖਰਾਬ ਹੋਇਆ ਪਿਆ ਸੀ ਮੌਸਮ ਨਹੀਂ ਇੱਥੇ ਸਭ ਤੋਂ ਕਿਉਂ ਦੇਖੋ ਇੰਡਸਟਰੀ ਦੂਰ ਦੂਰ ਤੱਕ ਨਹੀਂ ਹੈ ਕੋਈ ਐਡੀ ਟ੍ਰੈਫਿਕ ਨਹੀਂ ਹੈ ਇਹ ਮੈਂ ਦੇਖਿਆ ਜਿਵੇਂ ਆਪਣੇ ਮੱਝਾਂ ਹੁੰਦੀਆਂ ਪੰਜਾਬ 'ਚ ਸਾਡੇ ਉਧਰ ਪੰਜਾਬ 'ਚ ਹੀ ਜਾਂ ਛੋਟੇ ਲਾਹੌਰ ਵਾਲੇ ਇਥੇ ਗਾਵਾਂ ਨੇ ਹੈਨਾ ਇਥੇ ਗਾਵਾਂ ਟੋਟਲੀ ਕਿਉਂਕਿ ਗਾਂ ਜਿਹੜੀ ਆ ਨਾ ਉਹ ਹਰ ਤਰ੍ਹਾਂ ਦੇ ਹਾਲਾਤ ਦੇ ਵਿੱਚ ਸਰਵਾਈਵ ਕਰ ਜਾਂਦੀ ਹੈ ਅੱਛਾ ਮੱਝਾਂ ਨੂੰ ਪਾਣੀ ਤੋਂ ਬਿਨਾਂ ਰੱਖਣਾ ਬਹੁਤ ਮੁਸ਼ਕਲ ਆ ਅੱਛਾ ਗਾਂ ਗਾਂ ਨੂੰ ਪਾਣੀ ਨਾ ਪਿਲਾਓ ਕੋਈ ਚੱਕਰ ਗਾਂ ਨੂੰ ਪਾਣੀ ਥੋੜਾ ਉਹਨੇ ਪੀਣਾ ਮੱਝ ਤੋਂ ਚੌਥਾ ਹਿੱਸਾ ਪਾਣੀ ਪੀਣਾ ਅੱਛਾ ਤਾਂ ਕਰਕੇ ਡਰਾਈ ਲੈਂਡ 'ਚ ਇਹ ਜਾ ਜਾਂਦੀ ਹੈ ਮੱਝ ਜਿਹੜੀ ਆ ਉਹ ਐਸ ਪੱਠੇ ਤੇ ਐਸ ਚਾਰੇ ਅੱਛਾ ਗਾਂ ਇਹਦੇ ਤੇ ਰਹਿ ਜਾਂਦੀ ਹੈ ਗਾਂ ਇਹਦੇ ਤੇ ਰਹਿ ਜਾਂਦੀ ਹੈ ਦੇਖੋ ਨਾ ਜਿਹੜਾ ਪੱਠਾ ਇਹ ਖਾ ਰਿਹਾ ਮੱਝ ਦਾ ਇਹ ਨਹੀਂ ਹੈ ਪੱਠਾ ਖਾਣਾ ਨਹੀਂ ਹੈਗਾ ਹਾਂਜੀ ਠੀਕ ਹੈ ਜੀ ਆ ਰੋਈ ਚ ਤੁਰਦੇ ਫਿਰਦੇ ਚਾਚਾ ਮਿਲਿਆ ਹਾਂਜੀ ਵਾਲੇਕਮ ਸਲਾਮ ਕੈਸੇ ਹੋ ਜੀ ਕੀ ਹਾਲ ਚਾਲ ਨੇ ਸਮਝਦੇ ਨਹੀਂ ਹੈ ਨਾ ਬੋਲੀ ਸਮਝਦੇ ਤੁਸੀਂ ਗੱਲ ਕਰਿਓ ਮੇਰੇ ਤਾਂ ਬੋਲੀ ਹਾਂਜੀ ਕੀ ਹਾਲ ਚਾਚਾ ਜੀ ਤੁਹਾਡਾ ਠੀਕ ਹੈ ਹਾਂ ਤੁਹਾਡੇ ਮਾਲ ਲੈ ਕੇ ਆਉਂਦੇ ਪਏ ਮਾਲ ਪਿੱਛੋਂ ਜੀ ਤੇ ਇੱਥੇ ਕਾਲੇ ਪਹਾੜ ਬਸਤੀ ਰਹਿੰਦੇ ਹੋ ਜੀ ਅੱਛਾ ਇਹ ਕਿਹੜੀ ਅਸੀਂ ਆ ਦੇਖਣਾ ਹੈ ਕਿ ਪਾਣੀ ਦਾ ਤੁਹਾਡਾ ਲੋਭਾ ਕੌਣ ਦੱਸ ਦਿੰਦੇ ਇਹਨੂੰ ਹਮ ਕਿਹੜੀ ਬਸਤੀ ਬਜਦੀ ਹੈ ਕਾਲਾ ਪਹਾੜ ਕਾਲਾ ਪਹਾੜ ਕਿਉਂ ਕਹਿੰਦੇ ਜੀ ਇਹਨੂੰ ਤੁਸੀਂ ਬੱਚੇ ਇਹ ਬਸਤੀ ਨੂੰ ਕਾਲਾ ਪਹਾੜ ਕਿਉਂ ਆਖਦੇ ਆ ਇਹਦਾ ਨਾਂ ਕਿਉਂ ਪਿਆ ਬਸ ਕੋਈ ਵੱਡਕੀਆਂ ਰੱਖੇ ਵੱਡਕੀਆਂ ਰੱਖਿਆ ਸੀ ਹਮ ਅੱਛਾ ਤੁਹਾਨੂੰ ਅਸਲ ਇਹਦਾ ਹੀ ਹਿਸਟਰੀ ਨਹੀਂ ਪਤਾ ਹਮ ਇਹ ਮੈਨੂੰ ਇਹ ਲੱਗਦਾ ਜਿਹੜੀ ਗੱਲ ਆਪਾਂ ਕਰਦੇ ਸੀ ਨਾ ਬਾਈ ਜੀ ਵੀ ਰਾਜਸਥਾਨ ਨਾਲ ਮਿਲਦਾ ਜੁਲਦਾ ਕਲਚਰ ਹੈ ਹਨ ਉਹ ਹੀ ਚੀਜ਼ ਹੈ ਉਹ ਹੀ ਚੀਜ਼ ਬਾਪੂ ਪੈਰ ਪੈਰਾਂ 'ਚ ਕਿਉਂ ਨਹੀਂ ਪਾਇਆ ਕੁਝ ਹੈ ਕੀ ਕਹਿੰਦੇ ਆ ਸਮਝ ਨਹੀਂ ਹਾਰੀ ਕੋ ਥੋੜਾ ਜਨਾ ਮੈਂਟਲ ਕਰ ਰਿਹਾ ਹਾਂ ਨੰਗੇ ਨੰਗੇ ਪੈਰ ਹਨ ਉਹ ਗਿਆ ਬੋ ਇਹਨਾਂ ਦੇ ਡੰਗਰ ਚੜਦੇ ਆ ਮੜਾ ਜਿਹੇ ਇੱਥੋਂ ਦਾ ਉਹ ਆ ਰਹੀਆਂ ਨਾ ਬੱਕਰੀਆਂ ਹਾਂਜੀ ਅੱਛਾ ਅੱਛਾ ਇੱਥੋਂ ਦਾ ਮੈਂ ਤੁਹਾਨੂੰ ਦੱਸਾਂ ਕਿ ਇਹਨਾਂ ਕੋਲ ਇੱਕ ਨਾ ਬੱਕਰੀ ਆ ਜਿਹੜੀ ਚੋਲਸਤਾਨੀ ਬੱਕਰੀ ਆ ਨਾ ਹਾਂਜੀ ਜੱਤਲ ਬੱਕਰੀ ਨੂੰ ਅਸੀਂ ਕਹਿੰਦੇ ਆ ਹਾਂਜੀ ਉਹ ਇਹਨਾਂ ਦੀ ਇੱਕ ਖਾਸ ਹੈਗੀ ਆ ਇਹਨਾਂ ਜਿਹੜੀ ਇੱਥੇ ਨਸਲ ਰੱਖੀ ਆ ਉਹ ਇੱਥੇ ਹੀ ਪਾਲਦੀ ਆ ਇੱਥੇ ਹੀ ਹੁੰਦੀ ਆ ਦੂਸਰੀਆਂ ਬੱਕਰੀਆਂ ਨਾਲੋਂ ਮਹਿੰਗੀ ਵਿਕਦੀ ਆ ਉਹਦਾ ਗੋਸ਼ਟ ਜਿਹੜਾ ਉਹ ਬਹੁਤ ਟੇਸਟੀ ਹੁੰਦਾ ਲੋਕ ਦੂਰੋਂ ਦੂਰੋਂ ਆ ਕੇ ਇਹਨਾਂ ਕੋਲੋਂ ਲੈ ਕੇ ਜਾਂਦੇ ਹਾਂਜੀ ਜੀ ਉਹ ਹੀ ਇਹਨਾਂ ਦੀ ਕਮਾਈ ਦਾ ਜ਼ਰੀਆ ਆ ਉਹਨੂੰ ਤੁਸਾਂ ਹੀ ਤੁਹਾਨੂੰ ਦਿਖਾਉਨੇ ਆਂ ਉਹ ਜਿਹੜੀ ਚਾਲ ਆਉਂ ਤੁਰਦੀ ਆ ਉਹ ਬੜੀ ਖੂਬਸੂਰਤ ਲੱਗਦੀ ਆ ਬੜੀ ਸੋਹਣੀ ਲੱਗਦੀ ਆ ਤੁਹਾਨੂੰ ਜੀ ਰਿਪਨ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਠੰਡੀ ਖੂਈ ਇਸ ਨੂੰ ਕਿਹਾ ਜਾਂਦਾ ਉਹ ਠੰਡੀ ਖੂਈ ਇਸ ਤੋਂ ਕਹਿੰਦੇ ਕਿ ਇਹ ਖੂਈ ਜਿਹੜੀ ਬਣੀ ਆ ਨਾ ਇਹ ਉੱਤੇ ਇਹਦੇ ਬੋਕਾ ਲੱਗਿਆ ਹੋਇਆ ਸਿਸਟਮ ਉਹ ਪਾਉਣੀ ਇਹਨੂੰ ਕਹਿੰਦੇ ਲੱਗੀ ਆ ਤੇ ਇਹ ਬੋਕੇ ਨਾਲ ਵਿੱਚੋਂ ਪਾਣੀ ਕੱਢਦੇ ਇਸ ਪਾਉਣੀ ਦੇ ਉੱਤੋਂ ਦੀ ਰੱਸਾ ਪਾ ਕੇ ਨਾ ਲੱਜ ਜਿਹਨੂੰ ਕਹਿੰਦੇ ਲੱਗੀ ਜਿਹਨੇ ਸਾਡੇ ਇੱਥੇ ਉਹ ਖਿੱਚ ਕੇ ਜੇ ਤੇ ਪਾਣੀ ਉੱਚਾ ਹੋਵੇ ਤੇ ਉਹ ਬੰਦਿਆਂ ਨਾਲ ਖਿੱਚੀ ਜਾਂਦੀ ਆ ਤੇ ਛੋਟੇ ਜਿਹੜਾ ਬੋਕਾ ਹੁੰਦਾ ਉਹਦੇ ਨਾਲ ਜੇ ਵੱਡਾ ਜ਼ਿਆ ਕੋਈ ਢੱਗਾ ਪਾ ਲਿਆ ਜਬ ਬੋਤੇ ਛੋਟਾ ਪਾ ਲਿਆ ਬੋਤੀ ਪਾ ਲਈ ਅਗੇ ਉਹ ਪਾ ਕੇ ਤੇ ਦੇ ਨਾਲ ਪਾਣੀ ਥੱਲੋ ਕੱਢ ਕੇ ਇਸਤੇਮਾਲ ਕਰਦੇ ਆ ਨੇੜੇੋਂ ਦੇਖੀਏ ਥੋੜਾ ਜਿਹਾ ਹਾਂਜੀ ਥੋੜਾ ਜਿਹਾ ਇਹ ਬਣੀ ਕਦੋਂ ਦੀ ਹੈ ਬਾਈ ਮੈਨ ਲੱਗਦਾ ਪੁਰਾਣੇ ਟਾਈਮ ਦਾ ਨਾ ਪੁਰਾਣੇ ਵਕਤ ਦਾ ਹੀ ਆ ਜੀ ਇਹ ਕੋ ਪਾਕਿਸਤਾਨ ਬਣ ਤੋਂ ਪਹਿਲਾਂ ਦੀ ਆ ਅੱਛਾ ਆ ਲੱਕੜੀ ਤੁਸੀਂ ਫਿਰ ਤਾਂ ਲਗਭਗ 70 80 ਹਾਂਜੀ 80 ਸਾਲ ਪੁਰਾਣੀ ਹੈ 80 ਸਾਲ ਪੁਰਾਣੀ ਆ ਲੱਕੜੀ ਜਿਹੜੀ ਆ ਤੁਸੀਂ ਉੱਤੇ ਦਿਖਾਓ ਇਹਦੀ ਲੱਕੜੀ ਤੋਂ ਪਤਾ ਲੱਗੂਗਾ ਥੋੜਾ ਜਿਹਾ ਰਹਿਣਾ ਵੀ ਪਿੱਛੇ ਕੋਈ ਬਹੁਤ ਢੂੰਗੀ ਆ ਅੱਛਾ ਜੀ ਇਹਦੇ ਚ ਨਾ ਜੀ ਇਹ ਪਾ ਲੈਂਦੇ ਇਹਦੇ ਚ ਐਂ ਪਾ ਲੈਂਦੇ ਪਾ ਕੇ ਨਾ ਲੱਜ ਕੇ ਇਹਦੇ ਚ ਰੱਸਾ ਪਾ ਕੇ ਨਾ ਜਾਨਵਰ ਅੱਗੇ ਲਾਉਂਦੇ ਆ ਇਹਦੇ ਤੇ ਫਿਰ ਉਠਾ ਨਾਲ ਖਿੱਚਦੇ ਇਹਨੂੰ ਪਾਣੀ ਨੂੰ ਡੂੰਗਾ ਬਾਵਾ ਜੀ ਇਹ ਹੈ 70 ਫੁੱਟ ਡੂੰਗਾ ਅੱਛਾ ਹਾਂਜੀ ਪਾਣੀ ਦੇਖੋ ਜੀ ਖੂ ਹੈਗਾ ਅੱਜ ਵੀ ਪਾਣੀ ਤਾਂ ਹੈ ਨਹੀਂ ਹਨਾ ਪਾਣੀ ਖੁਸ਼ਕ ਹੋ ਗਿਆ ਹੁਣ ਇਹਦਾ ਨਾ ਪਾਣੀ ਹੋਰ ਗਹਿਰਾ ਹੋ ਗਿਆ ਹੁਣ ਇਹਨੂੰ ਹੋਰ ਗਹਿਰਾ ਕਰਾਊਗੀ ਸਰਕਾਰ ਅੱਛਾ ਜਾਂ ਆਪਣੀ ਮਦਦ ਆਪਨਾ ਕਰਕੇ ਤੇ ਇੱਥੋਂ ਦੇ ਲੋਕਾਂ ਵਾਸਤੇ ਮਤਲਬ ਪਹਿਲਾਂ ਵੀ ਮਤਲਬ ਸਰਕਾਰ ਨਹੀਂ ਪਟਾਇਆ ਹੁਣ ਲੋਕਾਂ ਵਾਸਤੇ ਨਹੀਂ ਪਹਿਲਾਂ ਇਹ ਲੋਕਾਂ ਨੇ ਆਪ ਆਪਣੀ ਮਦਦ ਆਪ ਦਿੱਤਾ ਤਾਂ ਪਟਿਆ ਸੀ ਸਰਕਾਰ ਦਾ ਕੋਈ ਨਹੀਂ ਸਰਕਾਰ ਦਾ ਕੋਈ ਨਹੀਂ ਸਰਕਾਰ ਨੇ ਪੰਪ ਲਾ ਕੇ ਦਿੱਤੇ ਆ ਉਹ ਵੀ ਕੋਈ ਬੰਦ ਪਾਇਆ ਕੋਈ ਚਲਦੇ ਆ ਅੱਛਾ ਇਹਦੇ ਚ ਜਿਹਨਾਂ ਜਾਨਵਰ ਇੱਥੋਂ ਆਏ ਖੇਚਦੇ ਪਾਣੀ ਕਮਾਏ ਉਹਨੂੰ ਆਪਾਂ ਨੇੜੇ ਹੁਣ ਦਿਖਾ ਜੀ ਥੋੜਾ ਜਿਹਾ ਇੱਥੋਂ ਜੀ ਖਿੱਚਿਆ ਜਾਂਦਾ ਫਿਰ ਇਹਦੇ ਚ ਬਾਲਟੀ ਪਾ ਲੋ ਜਾਂ ਕੁਝ ਵੀ ਪਾ ਲੋ ਹਨ ਉਹ ਕੋਕਾ ਸੱਦਦੇ ਆ ਹਾਂ ਉਹ ਇੱਕ ਬੰਦਾ ਜਿਹੜਾ ਨਾ ਉਹ ਕੋਕਾ ਬਣਿਆ ਹੁੰਦਾ ਚਮੜੇ ਦਾ ਉਹ ਚਮੜੇ ਦਾ ਬਣਿਆ ਹੁੰਦਾ ਨਾ ਉਹ ਪਾ ਕੇ ਇਧਰ ਨੂੰ ਲੈ ਜਾਂਦਾ ਜਦੋਂ ਇੱਥੇ ਉੱਪਰ ਆਉਂਦਾ ਦੋ ਬੰਦੇ ਇੱਥੇ ਖਲੋਤੇ ਹੁੰਦੇ ਆ ਹਾਂ ਉਹ ਦੋ ਬੰਦੇ ਖਲੋ ਕੇ ਉਹਨੂੰ ਫੜ ਕੇ ਇਧਰ ਪਲਟਾ ਲੈਂਦੇ ਹਾਂ ਪਾਣੀ ਇਧਰ ਆ ਜਾਂਦਾ ਪਿੱਛੋਂ ਦੀ ਪੈਂਦਾ ਤੇ ਇਹਦੇ ਅੱਗੇ ਫਿਰ ਉਹ ਭ ਪਾਣੀ ਜਿਹੜਾ ਨਾ ਉਹ ਭਰਦੇ ਆ ਇਹਦੇ ਵਿੱਚ ਅੱਛਾ ਪਾਣੀ ਇੱਧਰ ਆ ਜਾਂਦਾ ਇੱਧਰ ਆ ਜਾਂਦਾ ਤੇ ਇੱਥੇ ਭਰਦਾ ਪੱਕਾ ਕੀਤਾ ਹੋਇਆ ਆਗੋ ਜਗਾ ਹੂੰ ਤੇ ਇਹਦੇ ਵਿੱਚ ਆ ਕੇ ਨਾ ਜੀ ਤੇ ਇਥੋਂ ਪਾਣੀ ਆਪਣਾ ਕੱਢ ਕੇ ਤੇ ਲਿਜਾ ਕੇ ਇਸਤੇਮਾਲ ਕਰਦੇ ਆ ਇਹ ਸਾਰੇ ਪਿੰਡਾਂ ਵਾਲੇ ਜਿਹੜੇ ਇਸ ਤਰ੍ਹਾਂ ਦਾ ਜੀ ਪਾਣੀ ਦਾ ਸਿਸਟਮ ਹੈ ਇਹ ਡੇਜਰਟ ਦੇ ਵਿੱਚ ਰੇਗਿਸਤਾਨ ਚ ਇਹ ਤਾਂ 100 ਸਾਲ ਪੁਰਾਣਾ ਸਿਸਟਮ ਹੈ ਅੱਛਾ 100 ਸਾਲ ਪੁਰਾਣਾ ਆ ਜਿਹੜੀ ਉੱਤੇ ਲੱਕੜੀ ਲੱਗੀ ਆ ਇਹ ਕੋਈ 100 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਆ ਅੱਛਾ 100 ਸਾਲ ਪੁਰਾਣਾ ਜੀ ਜਿਹੜਾ ਇਹ ਰੇਗਿਸਤਾਨ ਜਿੱਥੇ ਇਧਰ ਮਤਲਬ ਪਾਣੀ ਕੱਢਿਆ ਜਾਂਦਾ ਸੀ ਇਸ ਤ ਦੇ ਸਰਕਾਰ ਚਲੋ ਮੋਟਰਾਂ ਲਾ ਲੋ ਹੋਰ ਉਸ ਤਰ੍ਹਾਂ ਦੇ ਪੰਪ ਲਾ ਦਿੰਦੀ ਹੈ ਹਨਾ ਪਰ ਅੱਜ ਵੀ ਇਹ ਪ੍ਰਾਣੀਆਂ ਚੀਜ਼ਾਂ ਇਹ ਡੇਜ਼ਰਟ ਚ ਆਮ ਹੀ ਮਿਲਦੀਆਂ ਆਪਾਂ ਨੂੰ ਇਹ ਆ ਗਿਆ ਬਾਈ ਜੀ ਰੇਗਿਸਤਾਨ ਦਾ ਜਹਾਜ਼ ਹੈ ਹਾਂਜੀ ਇਹ ਉੱਠ ਹਾਂਜੀ ਤਾਜ ਨੂੰ ਕਹਿੰਦੇ ਆ ਹਾਂਜੀ ਇਹ ਇੱਥੇ ਆਮ ਹੀ ਮਿਲ ਜਾਂਦੇ ਆ ਯਾਰ ਹਾਂ ਜਿਹੜੇ ਉੱਠ ਹੈ ਆਪਣੇ ਵਾਲੇ ਪਾਸੇ ਵੀ ਵੈਸੇ ਆਮ ਹੀ ਆ ਬਾਈ ਇਹ ਤੇ ਮਹਿੰਗਾ ਕਿੰਨਾ ਕਾ ਹੈਗਾ ਉੱਠ ਦਾ ਜਿਹੜੀ ਕੀਮਤ ਆ ਇਹ ਕੀਮਤ ਹੁਣ ਇਹਦਾ ਨਾ ਇਸ ਜਿਹੜਾ ਉਮਰ ਦਾ ਜਾਂ ਇੰਨਾ ਸਿਹਤਮੰਦ ਹੋਣਾ ਇਹ ਕੋਈ ਇਹਦੀ ਕੀਮਤ ਹੈ 4 ਲੱਖ ਪਾਕਿਸਤਾਨੀ ਰੁਪਈਆ ਅੱਛਾ 1 ਕੇ 4 ਲੱਖ ਰੁਪਏ ਦੇ ਵਿੱਚ ਨਾ ਇਦਾਂ ਦਾ ਇਸ ਬਾਈ ਮੈਂ ਤਾਂ ਕਦੇ ਸਾਡੀ ਇੰਡੀਆ ਚ ਪੁੱਛਿਆ ਨਹੀਂ ਸਾਡੇ ਵੀ ਫਿਰ ਇਟ ਮੀਨ ਲੱਖ ਰੁਪਏ ਦਾ ਲੱਖ ਰੁਪਏ ਦਾ ਮਿਲਦਾ ਪਰ ਆਪਣੇ ਵੈਲੀ ਦੇ ਹਿਸਾਬ ਨਾਲ ਜੇ ਆਪਾਂ ਉਧਰਲੇ ਜਿੱਦੇ ਆਪਾਂ ਰਹਿੰਦੇ ਆਂ ਪੰਜਾਬ ਚੋਂ ਉਧਰ ਕੋਈ ਪਛਦਾ ਨਹੀਂ ਇੱਥੇ 3.5 ਲੱਖ ਬਣਦਾ ਨਹੀਂ ਨਹੀਂ ਮੈਂ ਕਿਹਾ ਜਿਵੇਂ ਅਸੀਂ ਉੱਧਰ ਲੈਣਾ ਹੋਵੇ ਮੰਨ ਲਓ ਆਪਾਂ ਜਿੱਥੇ ਤੁਸੀਂ ਰਹਿੰਦੇ ਆਂ ਸ਼ਹਿਰ 'ਚ ਉੱਥੇ ਤਾਂ ਆਪਣੇ ਕਿਸੇ ਕੰਮ ਹੀ ਨਹੀਂ ਹੈਗਾ ਇਹ ਤੇ ਉੱਥੇ ਸਸਤਾ ਹੋਊਗਾ ਜੀ ਇੱਥੇ ਮਹਿੰਗਾ ਇਹਨਾਂ ਨੂੰ ਬਾਈ ਜੀ ਕੀ ਪਾਉਂਦੇ ਪੁੰਦੇ ਆ ਫਿਰ ਇਹ ਇਹਨੂੰ ਇਹ ਨਾ ਨੀਰਾ ਪਾਉਂਦੇ ਗੁਵਾਰੇ ਦਾ ਅੱਛਾ ਤੇ ਨਾਲ ਜਦੋਂ ਨਾ ਮੌਸਮ ਹੁੰਦਾ ਨਾ ਫਟਦੀਆਂ ਕਿਕਰਾਂ ਜੰਡੀਆਂ ਉਹ ਖਾਂਦਾ ਬੜੇ ਸ਼ੌਕ ਨਾਲ ਹਾਂ ਇਹਨਾਂ ਨੂੰ ਇਹਨਾਂ ਨੂੰ ਫਿਰ ਖੁੱਲਾ ਛੱਡ ਦਿੰਦੇ ਹੋਣਗੇ ਹਾਂ ਇਹਨਾਂ ਨੂੰ ਖੁੱਲਾ ਛੱਡਿਆ ਹੁੰਦਾ ਨਾਲ ਕੋਈ ਬੱਚਾ ਜਾਂ ਕੋਈ ਹੁੰਦਾ ਜਾਂ ਇੱਕ ਉਹਦਾ ਗੋਡਾ ਜਿਹੜਾ ਉਹ ਬੰਨ ਦਿੰਦੇ ਆ ਹੂੰ ਗੋਡਾ ਬੰਨਿਆ ਹੁੰਦਾ ਫਿਰ ਉਹ ਜ਼ਿਆਦਾ ਦੂਰ ਸਫਰ ਨਹੀਂ ਕਰਦਾ ਹੂੰ ਪੁਰਾਣੇ ਜ਼ਮਾਨੇ 'ਚ ਤਾਂ ਨਾ ਲੋਕ ਜਿਹੜਾ ਸਫਰ ਸੀ ਉਹ ਵੀ ਉਠਾਂ-ਠਾਂ ਦੇ ਕਰਦੇ ਸੀਗੇ ਹਜੇ ਵੀ ਕਰਦੇ ਇੱਥੇ ਅਜੇ ਵੀ ਚੱਲਦਾ ਹੈ ਅਜੇ ਵੀ ਉਠਾਂ ਤੇ ਸਫਰ ਕਰਦੇ ਅੱਛਾ ਉਠਾਂ ਤੇ ਜਾਂਦੇ ਲੋਕ ਕਮਾਲ ਹੋ ਗਈ ਲੈ ਦੋ ਲੋਕ ਕਹਿੰਦੇ ਅੱਛਾ ਉੱਤੇ ਉਹ ਉਹ ਪਾ ਲੈਂਦੇ ਆ ਕਾਠੀ ਇਹਨਾਂ ਲੋਕਾਂ ਕੋਲੇ ਮਤਲਬ ਹੋਰ ਕੋਈ ਸਾਧਨ ਨਹੀਂ ਹੈਗੇ ਨਹੀਂ ਘਾਟਾ ਕਾਠਾ ਕਈਆਂ ਕੋ ਮੋਟਰਸਾਈਕਲ ਹੈਗੇ ਆ ਹੁਣ ਕਈਆਂ ਕੋ ਨਹੀਂ ਹੈਗੇ ਮਤਲਬ ਵਿੱਚ ਘਰਾਂ ਕੋਲੇ ਮੋਟਰਸਾਈਕਲ ਹੈਗੇ ਆ ਘਰਾਂ ਕੋ ਹੈਗੇ ਆ ਵਿੱਚ ਨਹੀਂ ਹੈਗੇ ਤੇ ਵਿੱਚ ਕੋਲੇ ਜਿੱਦੀ ਪਰ ਉੱਠਦੀ ਸਵਾਰੀ ਆਮ ਹੀ ਅੱਜ ਵੀ ਆ ਆਮ ਮਤਲਬ ਜੇ ਕਿਤੇ ਅੱਛਾ ਉਹ ਸੋਮਾਂ ਦੇ ਹਿਸਾਬ ਨਾਲ ਰੱਖੇ ਆ ਹੁਣ ਇਸ ਟਾਈਮ ਨਿਕਲੇ ਹੁੰਦੇ ਚਰੇ ਤੇ ਮੈਂ ਨਾ ਜਦੋਂ ਆਪਣਾ ਅਸੀਂ ਰਾਜਸਥਾਨ ਘੁੰਮਿਆ ਸੀ ਉਦੋਂ ਗਏ ਸੀਗੇ ਬਾਰਡਰ ਦੇ ਨਾਲ ਨਾਲ ਉਹ ਸਾਨੂੰ ਦੱਸਦੇ ਸੀ ਕਹਿੰਦੇ ਅਸੀਂ ਵੀ ਉ ਉਧਰਲੇ ਇਲਾਕੇ ਵਾਲੇ ਵੀ ਕਹਿੰਦੇ ਅਸੀਂ ਉਠਾਂ ਦੀ ਸਵਾਰੀ ਕਰਦੇ ਹਾਂ ਰਿਸ਼ਤੇ ਰਿਸ਼ਤੇ ਦੇ ਰਹੀਏ ਜਿੱਥੇ ਮਿਲਣਾ ਆਮ ਹੀ ਉਠਾਂ ਤੇ ਜਾਂਦੇ ਆਂ ਉਠਾਂ ਤੇ ਜਾਂਦੇ ਆਂ ਹਾਂ ਤੇ ਨਾਲ ਇਹਨਾਂ ਦੇ ਪਿੱਛੇ ਰੇੜਾ ਪਾ ਕੇ ਤੇ ਆਪਣਾ ਡੰਗਰ ਕੋਈ ਸਮਾਨ ਸਪੂਣ ਲੈ ਆਉਂਦੇ ਹਾਂ ਜੀ ਅੱਗੇ ਪਿੱਛੇ ਲੈ ਜਾਂਦੇ ਹਾਂ ਹਾਂਜੀ ਚੱਲ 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 ਦਿਖਾਓ ਦਿਖਾਓ ਹੂੰ ਹਾਂਜੀ ਇਹ ਘਰ ਆ ਗਿਆ ਜੀ ਇੱਕ ਇਹ ਪੂਰਾ ਘਰ ਆ ਇੱਥੇ ਰਹਿائش ਆ ਜੀ ਇਹਨਾਂ ਦੀ ਹੂੰ ਕੋਈ ਇੱਕ ਟੱਬਰ ਜਿਹੜਾ ਉਹ ਇੱਥੇ ਰਹਿੰਦਾ ਹੋਣ ਉਹ ਕੰਮਕਾਰ ਤੇ ਨਿਕਲੇ ਆਪਣੇ ਪੇਡਾਂ ਬੱਕਰੀਆਂ ਲੈ ਕੇ ਗਾਈਆਂ ਲੈ ਕੇ ਤੇ ਉਹ ਸ਼ਾਮ ਨੂੰ ਜਿਹੜਾ ਵਾਪਸ ਆ ਜਾਣਗੇ ਇਹੀ ਲਾਈਫ ਹੈ ਜੀ ਇੱਥੇ ਇਹਨਾਂ ਨੇ ਸੋਣਾ ਇੱਥੇ ਰਹਿਣਾ ਜੀ ਤੇ ਇੱਥੇ ਮੈਨੂੰ ਇਹ ਲੱਗਦਾ ਬਾਈ ਜੀ ਇਹਨਾਂ ਦੀ ਜਿੰਦਗੀ 'ਚ ਕੋਈ ਬਹੁਤੀਆਂ ਖਾਹਿਸ਼ਾਂ ਨਹੀਂ ਹੈਗੀਆਂ ਹਨਾ ਇਹ ਕੁਝ ਨਹੀਂ ਬਸ ਇਹ ਜਿਉਣ ਤੱਕ ਮਤਲਬ ਜਿੱਦਾਂ ਕਹਿੰਦੇ ਨਾ ਡੰਗ ਨਾ ਡੰਗ ਟਕਾਉਣ ਵਾਲੀ ਗੱਲ ਹੂੰ ਜਿਹੜਾ ਦਿਨ ਚੜ ਗਿਆ ਉਹ ਲੰਘ ਗਿਆ ਤੇ ਬਸ ਇਹ ਮਤਮਨ ਨਾ ਬਸ ਇਹਨਾਂ ਨੇ ਕੰਮ ਕਰ ਲਿਆ ਮਾੜਾ ਮੋਟਾ ਰੋਜੀ ਰੋਟੀ ਆਪਣੀ ਕਮਾਲ ਹੀ ਖਾ ਲਈ ਬਸ ਲੰਘ ਗਿਆ ਕੋਈ ਇਹਨਾਂ ਦਾ ਐ ਨਹੀਂ ਹੈਗਾ ਇਹ ਸਰਵਾਈਵਲ ਤੱਕ ਹੈ ਇਹ ਲਾਈਫ ਸਰਵਾਈਵਲ ਦੀ ਹੈ ساری ਜ਼ਿੰਦਗੀ ਜਿਹੜੀ گزار ਰਹਾ ਹੈ ਨਾ ਸਰਵਾਈਵਲ ਕਰ ਰਿਹਾ ਹੈ ਬਸ ਆਪਣੀ ਹੂੰ ਦੇਖੋ ਵੀ ਨਾ ਲਾਈਫ ਦੀਆਂ ਅਲੱਗ-ਅਲੱਗ ਪ੍ਰਾਇੋਰਟੀਜ਼ ਹੁੰਦੀਆਂ ਮਤਲਬ ਜ਼ਿੰਦਗੀ 'ਚ ਤੁਸੀਂ ਜੋ ਜੋ ਬੰਦੇ ਕੋਲੇ ਵੱਧ ਪੈਸਾ ਹੁੰਦਾ ਵੱਧ ਖਾਹੇ ਸ਼ਮਨਦਾ ਬਣਾ ਲੈਂਦਾ ਹਾਂਜੀ ਤੇ ਇਹਨਾਂ ਦੀ ਜਿਹੜੀ ਸਬਰ ਸ਼ੁਕਰ ਵਾਲੀ ਹੈ ਮੇਰਾ ਜਿਹੜੀ ਸਬਰ ਸ਼ੁਕਰ ਵਾਲੀ ਜਿਹਨੂੰ ਲਾਈਫ ਕਹਿ ਸਕਦੇ ਆ ਨਾ ਬਈ ਅੱਛਾ ਸਵੇਰ ਵਾਲੀ ਜਿਹੜੀ ਆ ਉਹ ਲੱਸੀ ਨਾ ਖਾ ਲੈਣੀ ਆ ਰੋਟੀ ਰਾਤ ਵਾਲੀ ਦੁੱਧ ਨਾ ਖਾ ਲੈਣੀ ਆ ਬਸ ਹੋਰ ਕੋਈ ਅਦਾਫੀ ਖਰਚਾ ਨਹੀਂ ਕੁਛ ਨਹੀਂ ਨਾ ਇਹਨਾਂ ਕੋ ਕੋਈ ਮੋਬਾਈਲ ਨਾ ਪੈਸਾ ਨਾ ਪੈਸਾ ਆਉਂਦਾ ਨਾ ਪੈਸਾ ਕਿਸੇ ਪਾਸੇ ਜਾਂਦਾ ਨਾ ਇਹਨਾਂ ਨੂੰ ਬਿਜਲੀ ਦਾ ਬਿੱਲ ਦੇਣਾ ਇਹਨਾਂ ਨੇ ਹਾਂ ਪਾਣੀ ਵੀ ਜਿਹੜਾ ਉਹ ਇੱਕ ਦੋ ਪੰਪ ਲੱਗੇ ਆ ਉਹਨਾਂ ਦਾ ਬਸ ਉਹ ਵੀ ਐਨ ਜੀਓਜ਼ ਨੇ ਲਾਤੇ ਆ ਹੂੰ ਤੇ ਯਾਨੀ ਇਹਨਾਂ ਦਾ ਕੋਈ ਨ ਵਾਲੇ ਰੀਚਾਰਜ ਨਾ ਐ ਵੀ ਸਕਰੀਨ ਗਾਰਡ ਲਵਾ ਲਓ ਨਾ ਬੈਂਕ ਖਾਤੇ ਹੋਣ ਬੈਂਕ ਖਾਤੇ ਕੁਝ ਵੀ ਨਹੀਂ ਮਾੜ ਮਟਾ ਜਿਹੜਾ ਦੁੱਧ ਦੱਦ ਵੇਚ ਕੇ ਪੈਸੇ ਆਉਂਦੇ ਆ ਉਹ ਅਈ ਹੱਥਾਂ 'ਚ ਅਈ ਸਬੰਸ ਸੂਨ ਮਾੜ ਮਟਾ ਲੈ ਲੈਣਗੇ ਤੇ ਹੁਣ ਤੁਹਾਨੂੰ ਦਿਖਾਉਨੇ ਆ ਜੀ ਇਹਨਾਂ ਦੇ ਜਿਹੜੇ ਨਿਆਣੇ ਇੱਥੇ ਖੇਡੀ ਜਾਂਦੇ ਆ ਹਾਂ ਜੀ ਐ ਐ ਬੱਚੇ ਜੀ ਇਸ ਘਰ ਦੇ ਹਾਂ ਨਿਆਣਾ ਸੁੱਤਾ ਪਿਆ ਦੇਖ ਲਓ ਇਹ ਇਹ ਪੰਗੂੜੇ ਨੇ ਇਹਨਾਂ ਦੇ ਪੰਗੂੜੇ ਨੇ ਭਾਈ ਜੀ ਤੁਸੀਂ ਐਂ ਦੇਖੋ ਇਹਨਾਂ ਦੇ ਪੰਘੂੜਿਆਂ ਦੇ ਵੀ ਨਹੀਂ ਪੈਸੇ ਲਾਉਂਦੇ ਹਨ ਹਾਂ ਜੀ ਆਪਾਂ ਕੀ ਕੀ ਕਰਦੇ ਕੀ ਕੀ ਲਾਉਂਦੇ ਪੁਰਾਣੇ ਕਿਸੇ ਦੁਪट्टे ਦਾ ਬੰਨ੍ਹ ਕੇ ਚੁਪ ਕਰਾ ਦੇ ਇਹਨੂੰ ਨਿਆਣਾ ਚ ਬੋਲੀ ਜਾਂਦਾ ਹਾਂ ਜੀ ਪੁਰਾਣੇ ਕਿਸੇ ਕੱਪੜੇ ਦਾ ਦੁਪट्टे ਦਾ ਨਾ ਬਣਾ ਲੈਂਦੇ ਪੰਘੂੜਾ ਹਾਂ ਤੇ ਇਹਨੂੰ ਅਸੀਂ ਇਸ ਜ਼ੁਬਾਨ ਚ ਕਹਿੰਦੇ ਝੱਲੀ ਬਣ ਦਿੱਤੀ ਉਹ ਦੇਖੋ ਝੂਟਾ ਦੇ ਜਾਂਦਾ ਦੇਖੋ ਹਾਂ ਟੱਕ ਦੋ ਤੋਂ ਉਹਦੇ ਧੁੱਪ ਪੈਂਦੀ ਝੂਟਾ ਦੇ ਜਾਂਦਾ ਦੇਖੋ ਖੁਸ਼ੀ ਝੂਟੇ ਦੇਣ ਲੱਗੇ ਆ ਇੱਧਰ ਦੋ ਬੱਚੇ ਛੋਟੇ ਖੇਡਦੇ ਆ ਇਹਨਾਂ ਦੇ ਬਾਈ ਜੀ ਘਰਾਂ ਦੀ ਲਾਈਫ ਕਿੰਨੀ ਕੁ ਹੁੰਦੀ ਹੋਗੀ ਜਿਹੜੀ ਇਹ ਹੈ ਮਤਲਬ ਬਸ ਇਹ ਮਿੱਟੀ-ਮੁੱਟੀ ਲਾ ਲੈਂਦੇ ਆ ਇਹਨਾਂ ਦੇ ਉਹ ਹੀ ਗੱਲਾ ਕਰਦੇ ਨੇ ਜਦੋਂ ਬਾਰਿਸ਼ ਪੈਂਦੀ ਆ ਉਹ ਫਿਰ ਖੁਰ ਜਾਂਦੇ ਮਿੱਟੀ ਆ ਦੇਖੋ ਮੈਨੂੰ ਇਹ ਲੱਗਦਾ ਬਚਪਨ ਇਹਨਾਂ ਦਾ ਇੰ ਆਪਦੇ ਨਿਆਣੇ ਨਾਲ ਬੀਤਦਾ ਹੈ ਹੈਨਾ ਇੰਦਾ ਹੀ ਬੀਤਦਾ ਹਾਂਜੀ ਤੇ ਤਾਂ ਕਰਕੇ ਬਸ ਉਹੀ ਗਾਹਾਂ ਚੱਲੀ ਜਾਂਦਾ ਉਹ ਹੀ ਚੱਲੀ ਜਾਂਦਾ ਜੀ ਇਹਨਾਂ ਲੋਕਾਂ ਦੀ ਵੈਸੇ ਜਿਹੜਾ ਇਮਿਊਨਿਟੀ ਜ਼ਿਆਦਾ ਹੁੰਦੀ ਆ ਸਹੀ ਗੱਲ ਹੈ ਜੀ ਮੈਂ ਉਹ ਖਾਦਾ ਸੀ ਨਾ ਮੈਂ ਉਹ ਖਾਦਾ ਸੀ ਜਿਹੜਾ ਕਰੀਅਰ ਤੋਂ ਤੋੜ ਕੇ ਮੈਨੂੰ ਥੋੜਾ ਜਿਹਾ ਜਲਣ ਦੀ ਕੀਤੀ ਉਹਨੇ ਮੈਨੂੰ ਥੋੜਾ ਜਿਹਾ ਮੈਂ ਦੇਖਿਆ ਸੀ ਕਿਉਂਕਿ ਆਪਾਂ ਇਹ ਛਿਲਕਿਆਂ ਸਮੇਤ ਖਾਂਦੇ ਇਹਨਾਂ ਨੂੰ ਕੁਛ ਨਹੀਂ ਹਾਂ ਆਪਾਂ ਨੂੰ ਮਿੱਠਾ ਖਾਣ ਦੀ ਆਦਤ ਹੈ ਮਿੱਠੇ ਫਰੂਟ ਖਾਣ ਦੀ ਆਦਤ ਹੈ ਮਿੱਠਾ ਨਹੀਂ ਸੀ ਉਹਨਾਂ ਇਹਨਾਂ ਦਾ ਉਹਵੇਂ ਉਹਨਾਂ ਸਿਸਟਮ ਦੇ ਵਿੱਚ ਜਿਹੜੇ ਜੰਡਾ ਨਾ ਜਿੱਥੇ ਜਦੋਂ ਫਲੀਆਂ ਲੱਗਦੀਆਂ ਮਾਰਚ ਦੇ ਮਹੀਨੇ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਇਹ ਉਹ ਪਕਾ ਕੇ ਖਾਂਦੇ ਉਹਦਾ ਸਾਲਣ ਖਾਂਦੇ ਆ ਅੱਛਾ ਹਾਂ ਜੀ ਸਬਜ਼ੀ ਨਹੀਂ ਲੈ ਕੇ ਆਉਂਦੇ ਬਾਹਰੋਂ ਅੱਛਾ ਸਬਜ਼ੀ ਕਿਹਤੋਂ ਇਨਾਂ ਦੀਆਂ ਬਈ ਫਿਰ ਉਮਰਾਂ ਵੀ ਵੱਧ ਹੁੰਦੀਆਂ ਉਮਰਾਂ ਵੱਧ ਹੁੰਦੀਆਂ ਇਹ ਡਾਕਟਰ ਕੋ ਨਹੀਂ ਜਾਂਦੇ ਸਾਰੀ ਸਾਰੀ ਇਹਨਾਂ ਨੂੰ ਇੱਥੇ ਤਾਪ ਚੜ ਜਾਵੇ ਨਾ ਹੂੰ ਤੇ ਇਹ ਸਿਰਫ ਬਾਹਰ ਧੁੱਪੇ ਰਜ਼ਾਈ ਲੈ ਕੇ ਪੈ ਜਾਂਦੇ ਆ ਹੂੰ ਤੇ ਰਜ਼ਾਈ ਲੈ ਕੇ ਦੁੱਧ ਗਰਮ ਦਾ ਪੀਕ ਹੈ ਨਾ ਇੱਕ ਪਿਆਲਾ ਹਾਂਜੀ ਤੇ ਵਿੱਚ ਘਿਓ ਪਾ ਕੇ ਤੇ ਰਜ਼ਾਈ ਉੱਤੇ ਲੈ ਕੇ ਪੈ ਜਾਂਦੇ ਉਹਦੇ ਨਾਲ ਮੁਰਕਾ ਹੁੰਦਾ ਪਸੀਨਾ ਉਹਦੇ ਨਾਲ ਹੀ ਠੀਕ ਹੋ ਜਾਂਦਾ ਉਹਦੇ ਨਾਲ ਹੀ ਤਾਪ ਲੈ ਜਾਂਦਾ ਉਹਨਾਂ ਦਾ ਸਾਰੀ ਡਾਕਟਰ ਕੋ ਨਹੀਂ ਜਾਂਦੇ ਆਪਣੇ ਆਪ ਤੋਂ ਹੀ ਇਮਿਊਨ ਸਿਸਟਮ ਇਹਨਾਂ ਦਾ ਡਵੈਲਪ ਬੰਦ ਕਰ ਦਿੱਤਾ ਹੁੰਦਾ ਇਹਨਾਂ ਹਾਂਜੀ ਅੰਦਰ ਆ ਤੁਹਾਨੂੰ ਨਾ ਅੱਗੇ ਦਿਖਾਉਣੇ ਆ ਇਹਨਾਂ ਦਾ ਮੇਲਾ ਦਾ ਨਾਂ ਕੋਈ ਬਾਲੇ ਭਾਂਡੇ ਦਿਮਕਰ ਭਾਂਡੇ ਉਹ ਵੀ ਸਰ ਇਹ ਘੜੇ ਪਾਣੀ ਦੇ ਆ ਤੇ ਇਹ ਨਾ ਪਿੱਛੇ ਆ ਇਹਨਾਂ ਦੇ ਪਿੰਡ ਦਾ ਮਤਲਬ ਲਾਸਟ ਏਰੀਆ ਆ ਗਿਆ ਮੈਨੂੰ ਐ ਲੱਗਦਾ ਨਹੀਂ ਇਹ ਵਿੱਚ ਥੋੜਾ ਥੋੜਾ ਨਾ ਲੈਂਡਸਕੇਪ ਹੈਗੇ ਆ ਜਿਨ੍ਹਾਂ ਦੇ ਵਿੱਚ ਨਾ ਆਪਣੇ ਖਾਣ ਦੀ ਕਣਕ ਬੀਜੀ ਆ ਥੋੜੀ ਥੋੜੀ ਅੱਛਾ ਜੀ ਇੱਧਰ ਇੱਧਰ ਦੀ ਚੱਲਦੇ ਆਪਾਂ ਇੱਧਰ ਦੀ ਤੁਹਾਨੂੰ ਦਿਖਾਉਣੀ ਆ ਇੱਧਰ ਦੀ ਆਓ ਤੁਸੀਂ ਨਾਲ ਭਾਈ ਜੀ ਦੱਸਦੇ ਆ ਕਿ ਜਿੰਨਾ ਵੀ ਇਹ ਇਲਾਕਾ ਸੀ ਨਾ ਇਹ ਪਹਿਲਾਂ ਡੇਜ਼ਰਟ ਹੀ ਹੋਇਆ ਕਰਦਾ ਸੀ ਸਾਰੇ ਦਾ ਸਾਰਾ ਹੁਣ ਕੁਝ ਪਿਛਲੇ ਕੁਝ ਸਾਲਾਂ ਤੋਂ ਵੀ 5-6 ਸਾਲ ਤੋਂ ਗਵਰਨਮੈਂਟ ਨੇ ਇਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ ਬਾਹਰ ਨਹੀਂ ਆ ਬਾਹਰਲੇ ਹੋਰ ਦੇਸ਼ਾਂ ਤੋਂ ਲੋਕ ਆ ਕੇ ਲੀਜ਼ ਤੇ ਲੈ ਰਹੇ ਆ ਜਾਂ ਜ਼ਮੀਨਾਂ ਲੋਕਲ ਜਿਹੜੇ ਤਕੜੇ ਸਰਮਾਇਦਾਰ ਹੈ ਉਹਨਾਂ ਨੂੰ ਇਹ ਦੇ ਰਿਹਾ ਵੀ ਜਿਹੜਾ ਇਹ ਜ਼ਮੀਨ ਹੈ ਜਿੱਥੇ ਜਿੱਤੇ ਖੇਤੀ ਹੋਏ ਚ ਹੋ ਸਕਦੀ ਹੈ ਪ੍ਰੋਪਰਲੀ ਡੇਜ਼ਰਟ ਤਾਂ ਨਹੀਂ ਹੈਗਾ ਇਹ ਤੇ ਡੈਜ਼ਰਟ ਦਾ ਪ੍ਰੋਪਰਲੀ ਸੈਂਡ ਡਿਊਨ즈 ਮੇਰੇਤ ਹੁੰਦੀਆਂ ਆਉਂਦੀਆਂ ਹਨਾ ਤੇ ਇੱਥੇ ਵਾਈ ਹੋ ਸਕਦੀ ਹੈ ਇਹ ਵਾਈ ਵਾਲੀ ਜ਼ਮੀਨ ਆ ਲੇਕਿਨ ਇਹ ਪਾਣੀ ਦੀ ਕਮੀ ਦੀ ਵਜ੍ਹਾ ਤੋਂ ਇਸ ਤਰ੍ਹਾਂ ਪਈ ਸੀ ਹਾਂਜੀ ਹੁਣ ਇਹਨੂੰ ਗਵਰਨਮੈਂਟ ਨੇ ਜਿਹੜਾ ਉਹ ਲੀਜ਼ ਕਰਨਾ ਸ਼ੁਰੂ ਕਰਤਾ ਉਹਦੇ ਵਿੱਚ ਜਿਹੜੇ ਕੋਈ ਇਥੋਂ ਦੇ ਤਕੜੇ ਲੋਕ ਆ ਜਿਹੜੇ ਜ਼ਿੰਮੇਦਾਰ ਆ ਹਾਂਜੀ ਉਹ ਲੀਜ਼ ਤੇ ਲੈ ਕੇ ਤੇ ਉਹਨਾਂ ਨੇ ਕਾਸ਼ਤਕਾਰੀ ਸ਼ੁਰੂ ਕੀਤੀ ਹੈ ਇਸ ਤਰ੍ਹਾਂ ਇਹ ਤੁਸੀਂ ਦਿਖਾ ਸਕਦੇ ਮੈਨੂੰ ਐ ਲੱਗਦਾ ਬਾਈ ਜੀ ਇਹ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਲਈ ਵੀ ਡਵੈਲਪਮੈਂਟ ਦਾ ਰਾਹ ਖੁੱਲੂਗਾ ਇੱਕ ਜਿਹੜੇ ਇਹਨਾਂ ਲਈ ਜਿਹੜਾ ਨਾ ਡਵੈਲਪਮੈਂਟ ਦਾ ਰਾਹ ਇਸ ਤਰ੍ਹਾਂ ਖੁੱ ਹਾਂ ਇਹ ਵੀ ਲੋਕ ਜਿਹੜੇ ਆ ਨਾਲ ਕਾਸ਼ਤਕਾਰੀ ਕਰਨਗੇ ਆਪਣੇ ਉਸ ਕੰਮ ਚ ਥੋੜਾ ਜਿਹਾ ਨਿਕਲਣਗੇ ਜਿਹੜਾ ਇੱਕ ਉਹਨਾਂ ਦੀ ਪੁਰਾਣੀ ਰੁਟੀਨ ਸੀਗੀ ਕਿ ਜਾਂ ਸਾਲਾਂ ਤੋਂ ਕਿ ਆਪਣੇ ਮਾਲ ਡੰਗਰ ਦੇ ਨਾਲ ਹੀ ਗੁਜ਼ਰਗੁਜ਼ਾਰਾ ਕਰਦੇ ਸੀ ਉਹ ਹੁਣ ਦੇਖ ਕੇ ਦੂਸਰੇ ਲੋਕਾਂ ਦੇ ਨਾਲ ਉਹ ਕਰਨਗੇ ਕੰਮ ਕਰਨਗੇ ਆਪਣਾ ਜਾਂ ਕਾਸ਼ਤਕਾਰੀ ਕਰਨਗੇ ਕੋਈ ਥੋੜੀ ਥੋੜੀ ਲੀਜ਼ ਲੈ ਕੇ ਜਿੰਨਾ ਹੈ ਨਾ ਚੋਲਸਤਾਨ ਦਾ ਏਰੀਆ ਜੀ ਇਹ ਸਾਰਾ ਮਤਲਬ ਐਵੇਂ ਦਾ ਹੁੰਦਾ ਸੀਗਾ ਪਹਿਲਾਂ ਇਹ ਆ ਜਿਵੇਂ ਤੁਸੀਂ ਦੇਖ ਰਹੇ ਹੋ ਹਨ ਇਸ ਤਰ੍ਹਾਂ ਦਾ ਤੇ ਹੁਣ ਆ ਦੇਖੋ ਜਿਵੇਂ ਖਾਲ ਖੂਲ ਆ ਤੁਸੀਂ ਦੇਖ ਰਹੇ ਹੋ ਤਾਜ਼ੇ ਬਣੇ ਹੋਏ ਤਾਜ਼ੇ ਪਾਏ ਹੋਏ ਹੈ ਹਨ ਤੇ ਇਧਰ ਤਾਂ ਇੱਕ ਪਾਸੇ ਦਾ ਕਣਕੀ ਬਹੁਤ ਵਧੀਆ ਖੜੀ ਹੈ ਤਾਂ ਐਂ ਲੱਗਦਾ ਜਿਵੇਂ ਆਪਣੇ ਪੰਜਾਬ ਚ ਮਤਲਬ ਆਪਣੇ ਵਾਲੇ ਪਾਸੇ ਇੰਨੀ ਕਣਕ ਹੁੰਦੀ ਹੈਗੀ ਤੇ ਜਮੀਨੋਂ ਪਰਾਂ ਸੋਲਰ ਮੋਟਰਾਂ ਲੱਗੀਆਂ ਨੇ ਸੋਲਰ ਮੋਟਰਾਂ ਤੇ ਪਾਣੀ ਦਾ ਹੋਰ ਕੋਈ ਨਿਜ਼ਾਮ ਨਹੀਂ ਹੈਗਾ ਇੱਥੇ ਹਾਂਜੀ ਉਹੀ ਹੈ ਬਾਈ ਜੀ ਜੇ ਪ੍ਰਾਈਵੇਟ ਬੰਦਿਆਂ ਨੂੰ ਚੀਜ਼ਾਂ ਦਿੱਤੀਆਂ ਉਹਨਾਂ ਨੇ ਪੈਸੇ ਲਾ ਕੇ ਸੋਲਰ ਪਾਣੀ ਦਾ ਪ੍ਰਬੰਧ ਕਰ ਲਿਆ ਹਾਂਜੀ ਉਹਨਾਂ ਨੇ ਕਰ ਲਿਆ ਤੇ ਆਪਣੀ ਕਾਸ਼ਤਕਾਰੀ ਸ਼ੁਰੂ ਕਰ ਫਿਰ ਇਹਦੇ ਥੱਲੇ ਧਰਤੀ ਥੱਲੇ ਪਾਣੀ ਤਾਂ ਹੈਗਾ ਇੱਥੇ ਪਾਣੀ ਹੈਗਾ ਪਾਣੀ ਹੈਗਾ ਲੇਕਿਨ ਕਿਤੇ ਪਾਣੀ ਮਿੱਠਾ ਵਾ ਕਿਤੇ ਕੋੜਾ ਹਾਂ ਜਿਵੇਂ ਉਹਨਾਂ ਨੇ ਦੱਸਿਆ ਸੀ ਪਹਿਲਾਂ ਹਾਂਜੀ ਇਹ ਜਿਹੜਾ ਐਸਮੀਨ ਨੂੰ ਲੱਗਿਆ ਨਾ ਇਹ ਪਾਣੀ ਇਹ ਜ਼ਮੀਨ ਸਹੀ ਨਹੀਂ ਸੀ ਹੈਗੀ ਇੱਥੇ ਕੋਹੋ ਜੀ ਕਣਕ ਨਹੀਂ ਹੋਈ ਐ ਜ਼ਮੀਨ ਅੱਛੀ ਸੀ ਇਹ ਦੇਖ ਤੁਸੀਂ ਇਹ ਦੇਖ ਲਓ ਬਾਕੀ ਉਹ ਕਰਮਾਂ ਦੀ ਜਾਂ ਓਵੇਂ ਦੀ ਗੱਲ ਐ ਤੇ ਇੱਧਰਲੇ ਪਾਸੇ ਜਮਾ ਡرائی ਪਿਆਗਾ ਇੱਥੇ ਆਹ ਕਣਕ ਦੇਖ ਲਓ ਜਮਾ ਵੀ ਨਹੀਂ ਹੋਈ ਹੋਈ ਤੁਹਾਡੇ ਸਾਹਮਣੇ ਖਾਲੀ ਜਮਾ ਬਈ ਤੇ ਆਹ ਪਾਸੇ ਇਹ ਜਮਾ ਬਜਾਈ ਹੋਈ ਜਿੰਨਾ ਆਬਾਦੀ ਦੀ ਕਣਕ ਹੁੰਦੀ ਹੈ ਇਹ ਉਸ ਤਰ੍ਹਾਂ ਦੀ ਕੀ ਹਾਲ ਐ ਜੀ ਜੀ ਇਸ ਤਰ੍ਹਾਂ ਦੇ ਇਹ ਬੰਦੇ ਆਪਣੇ ਸਾਰੇ ਲਓ ਵੀ ਆਪਾਂ ਅੱਗੇ ਵਧਾਉਨੇ ਆ ਹੁਣ ਸਫ਼ਰ ਤੇ ਚੋਲੈਸਤਾਨ ਦਾ ਜਿਹੜਾ ਏਰੀਆ ਘੁੰਮਦੇ ਘਮਾਉਂਦੇ ਤੇ ਦੇਖਦੇ ਜਾ ਰਹੇ ਆ ਹਨਾ ਹਾਂ ਜੋ ਜੋ ਮਿਲਦਾ ਫਿਰ ਤੁਹਾਨੂੰ ਅੱਗੇ ਦਿਖਾਉਨੇ ਆ ਬਿਲਕੁਲ ਇਹ ਜੀ ਇਹਨਾਂ ਲੋਕਾਂ ਦਾ ਗੀਜ਼ਰ ਸਿਸਟਮ ਹੈ ਤੇ ਘੜਾ ਦੱਬਿਆ ਹੋਇਆ ਇਹ ਇੱਕ ਜਿਹਨੂੰ ਆਪਾਂ ਤੌੜਾ ਕਹਿੰਦੇ ਨੇ ਘੜਾਈ ਆ ਨਾ ਭਾਈ ਜੀ ਘੜਾ ਹੀ ਆ ਜੀ ਹਾਂਜੀ ਤੇ ਇਹਦੇ ਵਿੱਚ ਜੀ ਪਾਣੀ ਪਾ ਦਿੰਦੇ ਆ ਇਨਾਂ ਨਾਲ ਜਿਹੜੇ ਸੁੱਕੇ ਜਿਹੜੇ ਗੋਹੇ ਆ ਇਹਨਾਂ ਦੀ ਅੱਗ ਲਾ ਕੇ ਇਥੋਂ ਚੁਣ ਕੇ ਇਕੱਠੇ ਕਰਕੇ ਤੇ ਉੱਪਰ ਇਹਦੇ ਵਿੱਚ ਪਾਣੀ ਪਾ ਦਿੰਦੇ ਆ ਹਾਂ ਉਹਦੇ ਨਾਲ ਫਿਰ ਇਹ ਆਪਣੇ ਕੱਪੜੇ ਵਾਸ਼ ਕਰਦੇ ਆ ਤੇ ਨਾਉਣ ਧੋਣ ਵਾਸਤੇ ਪਾਣੀ ਹਾਂ ਗਰਮ ਜਿਹੜਾ ਆ ਜਿਵੇਂ ਕੱਪੜੇ ਪਾਈ ਵੀ ਹਨ ਇਸਤੇਮਾਲ ਕਰਦੇ ਮੈਂ ਕਹਿੰਦਾ ਬਾਈ ਜੀ ਜਿੰਨੀਆਂ ਮੋਡਲੀਆਂ ਚੀਜ਼ਾਂ ਹੁੰਦੀਆਂ ਸੀ ਪਹਿਲਾਂ ਦੀਆਂ ਸਭ ਤੋਂ ਉਹ ਸਾਰੀਆਂ ਇੱਥੇ ਹੈਗੀਆਂ ਦੇਸੀ ਚੀਜ਼ਾਂ ਜਿਹਨਾਂ ਨਾਲ ਪਕਦੇ ਸਾਰੀਆਂ ਇੱਥੇ ਆਜਾ ਆਪਾਂ ਲੋਹੇ ਦੇ ਘਰਾਂ 'ਚ ਹੀਟਰ ਲਵਾ ਲੇ ਮਤਲਬ ਜਾਂ ਬਿਜਲੀ ਵਾਲੇ ਇਲੈਕਟ੍ਰੋਨਿਕ ਆ ਗਏ ਆਪਣੇ ਕੋਲ ਉਸ ਤੋਂ ਪਹਿਲਾਂ ਜਿਹੜਾ ਲੋਹੇ ਵਾਲਾ ਵੈਸੇ ਚੱਲਿਆ ਸੀ ਉਹਦੇ ਅੰਦਰ ਅੱਗ ਪਾਉਂਦੇ ਹੁੰਦੇ ਸੀ ਉਵੇਂ ਚੱਲਦਾ ਸੀ ਲੇਕਿਨ ਇੱਥੇ ਉਹਦਾ ਉਹ ਹੀ ਪੁਰਾਣਾ ਜਿਹੜਾ ਚੱਲ ਰਿਹਾ ਸਦੀਆਂ ਤੋਂ ਇੱਕ ਘੜਾ ਬਾਈ ਜੀ ਫਿਰ ਜਿਵੇਂ ਗਰਮ ਹੋ ਕੇ ਟੁੱਟਦਾ ਨਹੀਂ ਹੈਗਾ ਮਿੱਟੀ ਥੱਲੇ ਮਿੱਟੀ ਅੱਛਾ ਤੇ ਫਿਰ ਟੁੱਟ ਵੀ ਜਾਂਦਾ ਕੋ 2 2 ਸਾਲ ਕੱਢ ਜਾਂਦਾ ਅੱਛਾ ਫਿਰ ਨਵਾਂ ਉੱਥੇ ਜਿਹੜਾ ਨਾ ਉਹ ਅਗਲਾ ਕੱਢ ਕੇ ਹੋਰ ਪਾ ਦਿੰਦੇ ਠੀਕ ਆ ਹਾਂਜੀ ਤੇ ਆ ਆਜੋ ਅੱਗੇ ਦਿਖਾਉਨੇ ਆ ਜੀ ਆ ਇਹਨਾਂ ਦੇ ਘਰ ਆ ਗਏ ਆ ਇੱਕ ਹੋਰ ਘਰ ਆ ਗਿਆ ਹਾਂਜੀ ਘਰ ਵੀ ਇਸ ਤਰ੍ਹਾਂ ਹੀ ਆ ਚਾਰ ਦਿਵਾਰੀ ਨਹੀਂ ਹੈ ਹਾਂਜੀ ਬਿਨਾ ਚਾਰ ਦਿਵਾਰੀ ਤੋਂ ਆ ਵਿੱਚੋਂ ਜਿਹੜੇ ਆ ਇਹਨਾਂ ਨੇ ਆ ਮੋਰੇ ਰੱਖੇ ਆ ਇਹ ਹਵਾ ਦੀ ਕਰਾਸਿੰਗ ਆ ਅੱਛਾ ਸਰਦੀਆਂ ਨੂੰ ਇਹ ਜਿਹੜੇ ਬੰਦ ਕਰ ਦਿੰਦੇ ਆ ਜਿਹੜੇ ਸਰਾਖ ਰੱਖੇ ਆ ਸਰਦੀਆਂ ਦੇ ਇਹਦੇ ਵਿੱਚ ਕਾगज ਕੂਜੇ ਕੋਈ ਖਰਾਬ ਹੋ ਜਾਦਾਂਗੇ ਸਰਦੀਆਂ ਦੇ ਤੋਂ ਬੰਦ ਕਰਦੇ ਜਾਂ ਮਿੱਟੀ ਨਾਲ ਕਰ ਦਿੰਦੇ ਆ ਹੂੰ ਗਰਮੀਆਂ ਨੂੰ ਇਹ ਖੋਲ ਦਿੰਦੇ ਆ ਫਿਰ ਹਵਾ ਦੀ ਕਰਾਸਿੰਗ ਹੁੰਦੀ ਆ ਹਵਾ ਚੱਲਦੀ ਇੱਥੇ ਜਿਹੜੀ ਨਾ ਫਰਾਰ ਪਰ ਕਰਾਸਿੰਗ ਹੁੰਦੀ ਆ ਉੱਥਾਂ ਨੂੰ ਬਿਜਲੀ ਨਹੀਂ ਹੈਗੀ ਇੱਥੇ ਹੂੰ ਕੋ ਪੱਖਾ ਕੋਈ ਸ਼ੈ ਨਹੀਂ ਹੁੰਦੀ ਇਹ ਸਾਰੇ ਘਰਾਂ ਨੂੰ ਤਾਂ ਜਾਣਦੇ ਹੋਣਗੇ ਇਹ ਚਾਚੇ ਤਾਂ ਇਹਦੇ ਘਰ ਆ ਤੁਹਾਡੇ ਸਾਰੇ ਇਹ ਸਾਰੇ ਚਾਚੇ ਤਾਂ ਇਹਦੇ ਘਰ ਆ ਮਕਾਨ ਜੀ ਜੀ ਹੈ ਮਕਾਨ ਚਾਚੇ ਤਾਂ ਇਹਦੇ ਆ ਸਾਰੇ ਜੀ ਚਲੋ ਆ ਜੋ ਉੱਧਰ ਚੱਲਦੇ ਆ ਆ ਅੱਗੇ ਜੀ ਨਾਲ ਤੁਹਾਨੂੰ ਦਿਖਾਉਨੇ ਆ ਆ ਨਾ ਬੋਤਲ ਟੰਗੀ ਪਈ ਆ ਬਾਈ ਜੀ ਇਹ ਕਦੇ ਵਾਸਤੇ ਯੂਜ਼ ਕਰਦੇ ਆ ਇਹ ਜਦੋਂ ਮਾਲ ਡੰਗਰ ਦੇ ਨਾਲ ਜਾਂਦੇ ਨਾ ਜੀ ਮਾਲ ਨੂੰ ਚਰਾਉਣ ਵਾਸਤੇ ਰੋਈ ਚ ਉਦੋਂ ਇਸ ਬੋਤਲ ਦੇ ਵਿੱਚ ਪਾਣੀ ਭਰ ਕੇ ਇਹਨੂੰ ਉਪਰੋਂ ਗਿੱਲਾ ਕਰ ਲੈਂਦੇ ਆ ਕਪੜਾ ਲਪੇਟਿਆ ਹੁੰਦਾ ਉਹ ਫਿਰ ਹਵਾ ਚਲਦੀ ਹੁੰਦੀ ਨਾ ਹਵਾ ਪੈਂਦੀ ਰਹਿੰਦੀ ਉਹਦੇ ਨਾਲ ਪਾਣੀ ਜਿਹੜਾ ਉਹ ਠੰਡਾ ਰਹਿੰਦਾ برف ਨੇ ਇਸਤੇਮਾਲ ਕਰਦੇ ਨਾ ਇੱਥੇ ਏਡੀ ਦੂਰ ਬਰਫ਼ ਮਿਲਦੀ ਆ ਤੇ ਨਹੀਂ ਹੈ ਨਾ ਕੋਈ ਫਰਿੱਜਾਂ ਨੇ ਤੇ ਨਾ ਕੋਈ ਸ਼ੈ ਆ ਫਰਿੱਜਾਂ ਬਿਜਲੀ ਬਾਰ-ਬਾਰ ਗੱਲ ਉੱਥੇ ਆਉਂਦੀ ਵੀ ਬਿਜਲੀ ਬਿਜਲੀ ਨਹੀਂ ਹੈਗੀ ਹੈ ਨਹੀਂ ਪਰਫ਼ ਕਿੱਥੋਂ ਆਣੀ ਹਾਂ ਤਾਂ ਬੰਦੇ ਦਾ ਜਿਹੜਾ ਮਡਲੀਆਂ ਲੋੜਾ ਉਹ ਕਿਸੇ ਨਾ ਕਿਸੇ ਰੂਪ ਚ ਬੰਦਾ ਪੂਰੀਆਂ ਕਰੀ ਜਾਂਦਾ ਪੂਰੀਆਂ ਕਰੀ ਜਾਂਦਾ ਹਾਂਜੀ ਬਾਕੀ ਪਾਣੀ ਘੜੇ ਚ ਪਾ ਲੈਂਦੇ ਲਿਆ ਕੇ ਉਹ ਘੜਾ ਪਿਆ ਕੱਚਾ ਤੇ ਉਹਦੇ ਚ ਠੰਡਾ ਹੁੰਦਾ ਰਹਿੰਦਾ ਚਲੋ ਅੱਗੇ ਨੂੰ ਥੋੜਾ ਜਿਹਾ ਦੇਖ ਕੇ ਆਉਂਦੇ ਆਂ ਜੀ ਉਧਰੋਂ ਤੁਹਾਨੂੰ ਥੋੜਾ ਹੋਰ ਦਿਖਾ ਦਈਏ ਉਹ ਅੱਗੇ ਬਾਣ ਵੀ ਆ ਵਜਾਈ ਹੁੰਦੀ ਆ ਥੋੜੀ ਥੋੜੀ ਜਿਹੜੀ ਵਜਾਈ ਆ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਕਿਵੇਂ ਦੀ ਆ ਹਾਂ ਜੀ ਸਹੀ ਦੱਸ ਦੋ ਨੀ ਹਾਂ ਸਾਰਿਆਂ ਨੂੰ ਮਿਲ ਗਿਆ ਨਾ ਸਾਰਿਆਂ ਨੂੰ ਆ ਗਿਆ ਲੈ ਲਿਆ ਤੂੰ ਹਾਂ ਜੀ ਤੂੰ ਲੈ ਲੈ ਝੂਠ ਨਹੀਂ ਬੋਲਦਾ ਮੇਰੇ ਨਾਲ ਬਈ ਬੜਾ ਤੇਜ ਆ ਮੇਰੇ ਸਾਰਾ ਪਤਾ ਲੈ ਕਿਨੂ ਕਿਨੂ ਦਿੱਤਾ ਹੈ ਆ ਮੁੜਿਓ ਇਹ ਦੱਸੋ ਚੰਗਾ ਲੱਗਾ ਅਸੀਂ ਆਏ ਆ ਕਿ ਨਹੀਂ ਸੀ ਲੱਗਾ ਚੰਗਾ ਲੱਗਾ ਲੱਗਾ ਅਸੀਂ ਚੰਗੇ ਲੱਗੇ ਕਿ ਕਿਨੂ ਚੰਗੇ ਲੱਗੇ ਆਵੇ ਬੋਜੇਵਾ ਬੋਜਾ ਚੰਗੇ ਲੱਗੇ ਓ ਬੋਲੇ ਮੇਰਾ 베ਲੀ ਉਹ ਬੱਕ ਤੇ ਵਾ ਕੇ ਘਰ ਰੱਖ ਕੇ ਤੇਰੇ ਕੋ ਚੋਰੀ ਦਿੱਤੇ ਨੇ ਇਹ ਮੇਰੇ 베ਲੀ ਮੈਂ ਚੋਰੀ ਦਿੱਤੇ ਮੈਂ ਘਰ ਰੱਖ ਕੇ ਆਏ ਤੇ ਫੇਰੀ ਜਾਂਦਾ ਨਾ ਨਾ ਚੰਗਾ ਲੱਗਿਆ ਅਸੀਂ ਆਏ ਹੈ ਨਜ਼ਾਰੇ ਬਣੇਗਾ ਹਾਂ ਹਾਂ ਕਾ ਨਜ਼ਾਰੇ ਬਣਗੇ ਪੂਰੇ ਅੱਜ ਰੌਣਕ ਮੇਲਾ ਲੱਗਿਆ ਹੈ ਨਾ ਕਿੰਨੇ ਦਿਨਾਂ ਬਾਅਦ ਮਹਿਮਾਨ ਆਇਆ ਕੋਈ ਪਿੰਡ 'ਚ ਪਹਿਲੇ ਆਏ ਹਨ ਹੋ ਗਏ ਹਨ ਪਹਿਲੇ ਕਦੋਂ ਆਏ ਸੀ ਮਹਿਮਾਨ ਮਹੀਨੇ ਇੱਕ ਵਾਰ ਆਇਆ ਛੋਲੇ ਵਾਲੇ ਮਹੀਨੇ ਬਾਅਦ ਆਏ ਹਾਂ ਹਾਂਜੀ ਮਹੀਨਾ ਮਹੀਨਾ ਹੋ ਗਿਆ ਮਹਿਮਾਨ ਆਇਆ ਨੂੰ ਠੀਕ ਹੈ ਯਾਰ ਹੋਰ ਆਉਂਦੇ ਰਹਿੰਦੇ ਨੇ ਬਾਹਰੋਂ ਮਹਿਮਾਨ ਕਰਾ ਹੈ ਪਾਏ ਕਾਲੀ ਚੰਗਾ ਫਿਰ ਬਾਏ ਸਤਿ ਸ੍ਰੀ ਅਕਾਲ ਬਾਏ ਬਾਏ ਕਰ ਦੋ ਪਿਆਰ ਬਹੁਤ ਸਾਰਾ ਤੁਹਾਨੂੰ ਸਾਰਿਆਂ ਨੂੰ ਬਾਸ ਚੱਲ ਲੈ ਵੀ ਸਾਡੇ ਭਰਾਵਾਂ ਦਾ ਸਾਡੇ ਭਰਾਵਾਂ ਦਾ ਫੋਟੋ ਸ਼ੂਟ ਚੱਲ ਰਿਹਾ ਹੈ ਇਹ ਫਮੀ ਇਹਨੂੰ ਬਣਾ ਲਈ ਲੈ ਜਾ ਵੈਲੀ ਬਣ ਗਿਆ ਮੇਰਾ ਸਮੀ ਇੱਥੇ ਹੁਣ ਜਣੇ ਖਣੇ ਦੀ ਵਾਸ ਨਹੀਂ ਜੱਟ ਆ ਸਕਦੇ ਨੇ ਜੱਟ ਆ ਸਕਦੇ ਨੇ ਹਾਂ ਕੌਣ ਆ ਸਕਦਾ ਤੂੰ ਅਸਲ ਵਿੱਚ ਦੱਸ ਜੱਟ ਆ ਸਕਦੇ ਨੇ ਜੱਟ ਆ ਸਕਦੇ ਕੌਣ ਆ ਸਕਦਾ ਸਕੂਲ ਜਾਂਦੇ ਹੋ ਤੁਸੀਂ ਕਿਹਨਾਂ ਹੈ ਕਿਹੜੀ ਕਲਾਸ ਚ ਪੜਦੇ ਆ ਜੀ ਪ੍ਰੈਪ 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 ਇਹ ਕਿਹੜੀ ਹੁੰਦੀ ਹੈ ਪ੍ਰੈਪੋ ਜੀ ਪ੍ਰੈਪ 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 ਜੀ ਅੱਛਾ ਜਮਾ ਸ਼ੁਰੂ ਵਾਲੀ ਚ ਜੀ ਐਂ ਕਹਿ ਕੇ ਪੰਜਾਬੀ ਟਰੈਵਲ ਕਪਲ ਦੇ ਵਲੌਗ ਦੇਖਿਆ ਕਰੋ ਜੱਟ ਜੱਟ ਨਹੀਂ ਪੰਜਾਬੀ ਟਰੈਵਲ ਕਪਲ ਜੱਟ ਨਾਲ ਹੀ ਲੈ ਜਾ ਇਹਨਾਂ ਨੂੰ ਝੋਲੇ ਚ ਪਾ ਕੇ ਨਾਲ ਹੀ ਲੈ ਜਾ ਝੋਲੇ ਚ ਪਾ ਕੇ ਇਹਨਾਂ ਨੂੰ ਚੰਗਾ ਜੀ ਫਿਰ ਮਿਲਦੇ ਆਂ ਸ਼ੁਕਰੀਆ ਬਹੁਤ-ਬਹੁਤ ਤੁਹਾਡਾ ਚੰਗਾ ਮਿੱਤਰਾ ਹੈਪੀ ਆਂ ਖੁਸ਼ ਆ ਚੰਗਾ ਬਾਏ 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 ਦੇਖੋ ਯਾਰ ਓਕੇ ਚੰਗਾ ਮਿਲਦੇ ਆਂ ਲੈ ਵੀ ਗੱਡੀ ਚਲਾਉਣੀ ਆ ਆਪਾਂ ਦਿਲੋਂ ਸਾਹਿਬ ਏ ਏ ਗੱਡੀ ਮੈਂ ਤਾਂ ਚਲਾ ਰਿਹਾ ਮੈਨੂੰ ਤਾਂ ਡਰਾਈਵਿੰਗ ਸੀਟ ਤੇ ਬਿਠਾਉਂਦੇ ਹੁਣ ਕਿਉਂਕਿ ਪਤਾ ਕੀ ਆ ਸੀ ਅਜ ਤੋਂ ਬਾਅਦ ਜੋ ਇਕੱਠੇ ਨੇ ਸਫਰ ਕਰਨਾ ਇੱਕ ਲੰਬਾ ਰੋਡ ਟ੍ਰਿਪ ਕਰਨਾ ਹੈ ਦੱਸੋ ਮੜਾ ਜੇ ਕਿੱਥੋਂ ਕਰਨਾ ਹੈ ਰੋਡ ਟ੍ਰਿਪ ਪਲਾਨ ਕਰਨੇ ਆਪਾਂ ਯੂਕੇ ਸ਼ਰੀਫ ਤੋਂ ਇੰਡੀਆ ਸ਼ਰੀਫ ਤੇ ਉਹਦੇ ਵਿੱਚ ਕਿੰਨੇ ਸਾਰੇ ਮੁਲਕ ਸ਼ਰੀਫ ਆਉਣੇ ਆ ਹਾਂ ਇੱਕ ਪਾਕਿਸਤਾਨ ਸ਼ਰੀਫ ਵੀ ਆਉਣਾ ਜੇ ਅਗਾਂਹ ਇੰਡੀਆ ਸ਼ਰੀਫ ਦਾ ਮੇਰਾ ਵੀਜ਼ਾ ਲੱਗ ਗਿਆ ਫਿਰ ਮੈਂ ਉੱਥੇ ਜਾਉਂਗਾ ਤੇ ਇੱਥੇ ਤੱਕ ਮੈਂ ਕੋਈ ਗਾਂ ਜਾਵਾਂ ਫਿਰ ਅਸੀਂ ਇੱਕ ਦੂਜੇ ਦੀ ਡਰਾਈਵਿੰਗ ਦੇਖਦੇ ਵੀ ਟੈਸਟ ਕਰਦੇ ਹਾਂ ਸਹੀ ਹੈ